ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਅੱਜ ਦੀ ਵੀਡੀਓ 'ਚ। ਪਹੁੰਚੇ ਵੀ ਆ ਮੋਟਰ ਉੱਪਰ, ਉਹੀ ਡਰਾਵਣੇ ਖੂਹ ਕੋਲ ਹੈ। ਮਿੱਠੂ ਮਿਲੋ ਭਲਵਾਨ ਨੂੰ।
ਸਤਿ ਸ਼੍ਰੀ ਅਕਾਲ ਜੀ।
ਕਿੱਦਾਂ?
ਵਧੀਆ।
ਤੇ ਉਹੀ ਡਰਾਵਣੇ ਖੂਹ ਕੋਲ ਹੈ।
ਤੇਰੇ ਦੋ ਬੰਦੇ ਆਏ ਮਿਲ ਗਿਆ ਉੱਥੇ ਕੱਖ ਵੱਢਣ,
ਉਹ ਮੈਂ ਦੇਖ ਲਏ।
ਇੱਕ ਬੋਲ ਲੈ ਕੇ ਆਏ ਆ।
ਹੂੰ, ਅੱਜ ਨਹੀਂ ਆਉਂਦੀ ਹੈਗੀ, ਦੇਖ ਲੈ।
ਅੱਜ ਲਾਈਟ ਨਹੀਂ ਹੈਗੀ, ਕਰੰਟ ਨਾਲ ਆਉਂਦੀ ਹੈ।
ਲਾਈਟ ਨਹੀਂ, ਉਹ ਪਾਣੀ 'ਚ ਜਾਂ ਖਾਲੀ ਹੋ ਜਾਂਦੀ ਨਾ ਨਾਲ, ਫੇਰ ਕਰਦਾ ਆਵਾਜ਼।
ਹਾਂ, ਉਹ ਵੀ ਕਰੰਟ ਨਾਲ ਆਉਂਦੀ ਆ।
ਨਾ ਨਾ, ਪਾਣੀ ਤੇ ਜਾਂ ਖਾਲੀ ਹੁੰਦੀ, ਉਹ ਪਾਣੀ ਭਰ ਗਿਆ ਹੁਣ ਫੇਰ ਹਟ ਗਈ।
ਹੂੰ ਹਾਂ, ਹੁਣ ਸਪਰੇਅ ਕਰਨੀ
ਸਪਰੇਅ ਲੱਗਿਆ ਡੋਲਾਂ ਪਰ ਕਰਨਾ।
ਲੱਗ ਜਾਣੇ ਤਿੰਨ ਚਾਰ ਪੰਪ ਤਾਂ
ਲੈ ਇੱਕ ਪੰਪ ਲੱਗਣਾ ਨਹੀਂ ਮੇਰੇ
ਬਾਹਰ। ਤੇਰੇ ਹੈ ਵੀ ਡੋਲਾ ਕਿਹੜੀ
ਉਧਰ ਤਾਂ ਮੈਂ ਕਰਨੀ ਓ ਨਹੀਂ, ਪੂਰੀ ਕਰਨੀ ਆ। ਹੂੰ,
ਐਮ ਲਾਈਟ ਪਈ ਹੋ ਗਈ ਸਾਡੀ,
ਨਾ ਲੱਗਿਆ ਹੀ ਮੇਰੇ ਵੀ ਲੱਗਿਆ ਹੀ ਤਿੰਨੇ।
ਵੱਧ ਗਏ ਪੱਤੇ ਜੀ।
ਹਾਂ ਹਾਂ, ਮੇਰੇ ਘਰਾਂ ਦੇਖੀ ਕਿੰਨੀ ਵੱਧ ਗਈ ਉਹ ਨਿੰਮ ਤਾਂ ਚੱਲ ਪਈ।
ਜਾਣੀ ਕਿ ਇੱਕ ਦਰਖਤ ਲਾਇਆ ਭਾਈ ਮੈਂ ਤਾਂ ਹੋ ਗਿਆ, ਐ ਨਹੀਂ ਵੀ ਪੰਦਰਾਂ ਲਾ ਤੇ ਲੋਕਾਂ ਮਾਣਾ ਮੁੜ ਕੇ ਪਾਣੀ ਨਾ ਪਾਇਆ
ਇੱਕ ਆ ਬਸ, ਕਾ ਇੱਕੇ ਲਾਉਣਾ ਹੈ।
ਹੈ। ਹੋਰ ਕਿਆ, ਇੱਕ ਸਾਂਭ ਤੇ ਲਈਏ ਬਸ, ਇੱਕੇ ਸਾਂਭ ਲਈ ਬਹੁਤ ਆ।
ਹੂੰ,
ਮੈਂ ਆਪਾਂ ਵੀ ਫੇਰ ਮੈਂ ਵੀ ਫੇਰ ਦਿੰਦਾ।
ਲੱਗੇ
ਕਿਹੜੀ ਹੁਣ ਕਰਨ ਲੱਗੇ ਰਾਉਂਡ ਅਪ
ਨਾ ਝਟਪਟ
ਨਾ ਚੱਕ
ਝਟਪਟ, ਪੰਜਾਬੀ ਚ ਝਟਪਟ ਹੈ ਤਾਂ ਪੈਰਾਕਟ ਡਾਈਕਲੋਰਾਈਡ ਆ, ਪੰਜਾਬੀ ਚ ਝਟਪਟ ਕਹਿ ਦਿੰਦੇ ਆ।
ਤੇ ਹੁਣ
ਉਹ
ਇੱਧਰ ਕੀ ਹੋ ਗਿਆ
ਪੰਜਾਬੀ ਭਾਸ਼ਾ ਚੱਲਦੀ ਆ
ਹੂੰ
ਝਟਪਟ ਵੀ ਜਿਹੜੀ ਬਸ ਕਰਦੀ ਸਾਰ ਖਤਮ ਹੈ।
ਝਟਪਟ ਮਤਲਬ ਇੱਕਦਮ।
ਹਾਂ, ਉਹਨਾਂ ਨੇ ਤਾਂ ਕੋਈ ਹੋਰ ਨਾਂ ਰੱਖਿਆ ਤਾਂ ਆਪਣੇ ਜਾਣੇ ਚ, ਪੰਜਾਬੀਆਂ ਨੇ ਆਪਣਾ ਨਾਂ ਦੇ ਦਿੱਤਾ ਵੀ ਅੱਜ ਕਰੀਏ ਜਦੇ ਝਟਪਟ ਰਿਜ਼ਲਟ ਹੈ ਇਹਦਾ।
ਆ ਪੰਜਾਬੀਆਂ ਨੇ ਆਪਣਾ ਠੀਕ ਆ ਫਿਰ ਦੇਖ ਲਾ,
ਉਹ ਤਾਂ ਇਹ ਨਾਂ ਰੱਖਤਾ ਇਹਦਾ, ਹਰੇਕ ਚੀਜ਼ ਦਾ ਨਾਂ ਰੱਖ ਦਿੰਦੇ ਆ।
ਬੱਦਲ ਹੋ ਗਿਆ, ਮੈਂ ਤੇਰੇ ਉੱਪਰ ਮੀਂਹ ਪੈ ਜਾਣਾ।
ਹੁਣ ਤੂੰ ਮੀਂਹ ਪਵਾ ਦੂੰਗਾ ਅੱਜ,
ਦੇਖ ਲੈ ਉੱਪਰ ਹੋਇਆ ਵਾ ਬੱਦਲ।
ਕਰਨਾ ਤਾਂ ਅੱਧਾ ਇੱਕ ਪੰਪ ਆ ਬਸ, ਚੱਲ ਕੋਈ ਨਹੀਂ ਪੈ ਗਿਆ ਤਾਂ ਵੀ ਦੇਖੀ ਜਾਓ।
ਆਹ ਡੋਲ ਤਿਲਕਮੀ ਜੀ ਬਹੁਤ ਹੋਈ ਵੀ, ਉਹ ਵੀ ਉੱਥੇ ਹੀ ਕਰਨਾ, ਹੋਰ ਕਿਤੇ ਕਰਨੀ ਆ?
ਹੂੰ ਹਾਂ, ਬਸ ਆਹੀ ਡੋਲ ਪਰ ਉਹ ਘੁੰਮ ਹੋ ਜਾਂਦਾ, ਇੱਥੇ ਮਾਰ ਦੇਣੀ ਆ ਦੁਆਲੇ, ਸਾਫ਼ ਹੋ ਜੂ।
ਇੱਥੇ ਮਾਰ ਦੇਣੀ ਮਾੜਾ ਮੋਟੀ। ਹੂੰ
ਆ ਮੋਟਰ ਦੇ ਆ ਦੁਆਲੇ ਮਾਰ ਦੇਣਾ ਇੱਕ ਪੰਪ।
ਇੱਕ ਸਾਡੇ ਕੋਲ ਉਹ ਲੱਗਣੀ ਆ ਜਾਂ ਫਿਰ ਪਰਾਂ ਲੱਗੂਗਾ ਮਾੜਾ ਮੋਟਾ।
ਹੂੰ, ਉਹ ਤਾਂ ਹੈ ਉਹ। ਚੱਲ ਇੱਕ ਪੰਪ ਆ, ਮੈਂ ਲਾ ਦਿੰਦੇ ਆ ਦਸ ਮਿੰਟ। ਭੋਲੂ ਨੂੰ ਦੇਖ ਕੇ ਆ ਗਿਆ, ਨਹੀਂ ਤਾਂ ਮੈਂ ਹਜੇ ਕੱਢ ਦੇਣਾ ਤੇ ਇੱਕ ਦੋ ਦਿਨ ਉਹਨੇ।
ਉਹ ਕਹਿੰਦਾ ਦੂਈ ਵੀ ਕਰਾਉਣੀ, ਭਈਆ ਆਇਆ ਨਹੀਂ ਹੈ ਕਿੱਥੇ ਆਹੀ ਮੋਟਰ ਜੱਸੇ ਦੀ ਪਰ ਦੂਈ ਵੀ ਕਰਾਉਣੀ ਕਹਿੰਦਾ,
ਹਾਂ, ਦੂਈ ਹੁਣ ਮੌਸਮ ਦੇਖ ਕੇ ਕਰਾ ਲਵੇ,
ਨਾਲੇ ਮੀਂਹ ਪੈ ਜਾਣਾ, ਕਰਾ ਦੇਣੇ, ਉੱਪਰ ਤੇ ਮੀਂਹ ਪੈ ਜਾਣਾ।
ਮੌਸਮ ਦੇਖ ਕੇ ਉਹੀ ਚੱਕਰ ਆ, ਹੋਰ ਤਾਂ ਕੋਈ ਨਹੀਂ। ਐ ਤਾਂ ਮੈਂ ਲਿਆਇਆ ਸ਼ੈਂਪੂ, ਲਿਆ ਸ਼ੈਂਪੂ ਪਾ ਲੈਣੇ ਇਹਦੇ ਵਿੱਚ।
ਹੂੰ ਇਹ ਚ ਵੀ ਸ਼ੈਂਪੂ ਪੈ ਜਾਂਦਾ, ਉਹਦਾ ਕੀ ਫਾਇਦਾ?
ਹਾਂ, ਪੱਤੇ ਵੀ ਟਿਕ ਜੂ, ਹੋਰ ਕਿਆ, ਖੱਬਲ ਪਰ ਉਹ ਸਟਿੱਕਰ ਜਾਂ ਮੁੱਕਿਆ ਵਾ, ਨਹੀਂ ਤਾਂ ਸਟਿੱਕਰ ਪਾ ਲੈਂਦਾ ਮੈਂ। ਉਹ ਕੱਲ ਮੁੱਕ ਗਿਆ ਜਾਂ ਸਪਰੇਅ ਕਰੀ ਆ।
ਸ਼ੈਂਪੂ ਨਾਲ ਤਾਂ ਸਾਲੀ ਤਿਲਕਣੀ ਚਾਹੀਦੀ ਆ।
ਪੱਤੇ 'ਤੇ ਤਿਲਕੂਗੀ ਛੇਤੀ।
ਹਾਂ, ਤੂੰ ਐ ਦੱਸ, ਸ਼ੈਂਪੂ ਨਾਲ ਤਿਲਕੂਗੀ? ਸਮਾਂ ਦੇ ਕੋਈ ਇਹੀ ਚੀਜ਼ ਪਾ ਜਿੱਥੇ ਜਿੱਥੇ ਗਿਰ ਗਈ ਗਿਰ ਗਈ ਬਸ।
ਉਹੀ ਚਾਹੀ ਉਹੀ ਹੁੰਦਾ ਸਟਿੱਕਰ।
ਚਿਪਕਣੀ ਚਾਹੀਦੀ, ਫੈਵੀਕੋਲ ਚਾਹੀਦਾ ਵਿੱਚ ਪਾਉਣਾ।
ਸਟਿੱਕਰ ਪਾਉਂਗੇ, ਲਿਆਂਦਾ ਵਾ, ਉਹ ਪਾਉਂਦਾ। ਉਹ ਮੁੱਕ ਗਿਆ ਯਾਰ, ਮੈਂ ਲਿਆ ਕੇ ਰੱਖਦਾ ਹੁੰਦਾ ਨਹੀਂ ਇੱਕ ਲੀਟਰ। ਹਰੇਕ ਦਵਾਈ ਚ ਪਾਉਂਦਾ ਮੈਂ ਤਾਂ, ਉਹ ਵਧੀਆ ਚੀਜ਼ ਆ। ਉਹਦੇ ਗੱਲ ਐ ਆ ਵੀ ਪੱਤੇ ਵੀ ਦੇਖਿਆ ਐ ਫੈਲ ਜਾਂਦੀ ਆ ਗਰਦੀ ਸਾਰ ਦਵਾਈ। ਇਹ ਤਾਂ ਹੁਣ ਮੈਂ ਕਿਹਾ ਚੱਲ ਸ਼ੈਂਪੂ ਪਾ ਦਿੰਦੇ ਆ, ਹਰਸ਼ ਵੀ ਨੇ ਕੱਲ ਪਾਏ ਤੇ ਮੈਂ ਕਿਹਾ ਚੱਲ ਮੈਂ ਵੀ ਪਾ ਦਿੰਦਾ ਇੱਕ ਦੋ। ਆਹੀ ਆ ਮੀਂਹ ਤੇ ਡੈਂਡਰਫ ਵਾਲਾ।
ਸ਼ੈਂਪੂ ਕਿਹੜਾ? ਕਲੀਨਿਕ ਪਲੱਸ ਵਿੱਚ ਹੋ ਨਾ ਰਹੇ ਉਹ ਜਗਣਾ ਮਸ਼ਹੂਰੀ ਨਹੀਂ ਆਇਆ ਕਰਦੀ ਵੀ ਕੋਈ ਕਰ ਕੋ ਰਹੇ ਨਾ।
ਹਾਂ ਹਾਂ ਕਰਨੀ ਰਹਿਣੀ। ਹਾਂ, ਕਿਹੜਾ ਇਹ
ਕਲੀਨਿਕ ਪਲੱਸ ਆ, ਨਹੀਂ ਹੋਰ ਹੀ ਲੈਂਦਾ ਤੂੰ, ਮਹਿੰਗਾ ਸਾਬਣ ਲਈ ਫਿਰਦਾ ਤੂੰ।
ਲੈ, ਇਹ ਤਾਂ ਡੱਬਾ, ਇਹ ਤਾਂ ਡੱਬ ਵਾਲਾ।
ਤੈਨੂੰ ਫੋਨ ਆ ਗਿਆ, ਚੱਕਣਾ।
ਚੱਕ ਚੱਲ ਠੀਕ ਆ। ਆ ਵੀ ਭੋਲੂ ਬਾਈ ਵੀ ਲੱਗਿਆ ਝਟਪਟ ਕਰਨ,
ਝਾੜ ਵੜ ਨਹੀਂ ਹੈਗੀ।
ਝਟਪਟੇ ਉਹ। ਕਿੰਨੇ ਪੰਪ ਲੱਗਿਆ ਲਾਉਣ, ਇੱਕ ਤੇ ਦੋ?
ਦੋ ਪੰਪ ਲਾਉਣੇ ਆ। ਕਿੰਨੇ ਐਮ ਐਲ ਦਾ ਆਹ?
ਪੰਜਾਹ ਦਾ
ਅੱਛਾ, ਕਾਇ ਪਾਵਾਂ? ਚਾਰ
ਚਾਰ, ਦੋ ਸੌ ਐਮ ਐਲ।
ਪੰਜ ਪਾ ਦੇਣਾ।
ਪੰਜ ਪਾ ਲਾ ਚਾਹੇ ਛੇ ਪਾ ਲਾ, ਸਾਨੂੰ ਤਾਂ ਕੋਈ ਚੱਕਰ ਨਹੀਂ ਹੈਗਾ।
ਬਾਅਦ ਚ ਕਿਤੇ ਸਾਲੀ ਫਸਲ ਵੀ ਨਾ ਹੋਵੇ।
ਚਾਰ ਇਹਦੇ ਉੱਪਰ ਹੀ ਨਿਸ਼ਾਨ ਹੁੰਦਾ ਸਾਈਡ ਪਰ।
ਫਾਇਦਾ ਹੈਗਾ, ਨਿਗਾਹ ਘਟ ਗਈ ਹੁਣ, ਨਿਆਣੇ ਹੋ ਗਏ।
ਲੈ
ਜਦ ਸਪਰੇਅ ਕਰਨ ਨੂੰ ਕਹਿੰਦਾ ਬਾਬਾ ਮੈਂ ਲਾਉਂਦਾ, ਜਦ ਤੂੰ ਕਹਿੰਦਾ ਮੈਂ ਨਿਆਣਾ।
ਮੈਂ ਕਹਿੰਦਾ ਇਹਨੇ ਛੇ ਸੱਤ ਪਾਤੇ। ਕਿੰਨੇ ਪਾਏ?
ਪੰਜ
ਇਹ ਤਾਂ ਠੀਕ ਆ।
ਬਹੁਤਾ ਕੈੜਾ ਹੋ ਜਾਣਾ ਕੰਮ।
ਚਾਰ ਨਾ ਪੰਜ, ਚਾਰ ਵੈਸੇ ਬਹੁਤ ਹੁੰਦੇ ਆ, ਪੰਜ ਪੰਪ ਬਣ ਜਾਂਦੇ ਆ,
ਨਾ ਇਹ ਚ ਤਾਂ ਨਹੀਂ ਕਰਨੀ।
ਆ ਆ ਲੈ
ਪੰਜ ਬਣ ਜਾਂਦੇ ਆ ਇਹਦੇ।
ਮੈਂ ਕਿਹਾ ਮੈਂ ਫਿਰ ਉਧਰ ਡੌਲਾਂ ਭਰੇ ਆ, ਚੱਲ ਇਹਦੇ ਦਾ ਕੁਛ ਨੀ।
ਇੱਕ ਹੋਰ ਵੀ ਆ, ਯੂਰੀਆ ਵੀ ਪਾਉਂਦਾ ਇਹ।
ਹੈ
ਹਰ ਇੱਕ ਗੱਲ ਆ, ਦੇਖ ਲਾ ਉਦਣ ਕਰੀ ਤੀ ਮੈਂ, ਉਹ ਡੌਲ ਪਰ ਸੁੱਕਿਆ ਪੈਗਾ ਖਾਲੇ ਵੀ।
ਉਹ ਯੂਰ ਯੂਰੀਆ ਵੀ ਪਾਉਂਦਾ ਇਹ।
ਯੂ ਨਾ ਯੂਰੀਆ ਦਾ ਫਾਇਦਾ ਹੈ।
ਦਾ ਯੂਰੀਆ ਪਾਉਣਾ ਮੈਂ।
ਹੈ
ਜੇ ਆ ਵੀ ਨਾ ਪਾ, ਯੂਰੀਆ ਨੇ ਫੂਕ ਦੇਣੀ।
ਯੂਰੀਆ ਦਾ ਥੈਲਾ ਹੀ ਕਰਨਾ, ਢਾਈ ਸੌ ਦਾ ਹੀ ਆ ਫਿਰ।
ਆ ਫਿਰ ਢਾਈ ਸੌ ਦੀ ਇਹ ਹੋਣੀ ਆ, ਕਿੰਨੇ ਕੁ ਦੀ ਆ
ਵਿਹਲਾ ਇਹ ਵੀ ਯੂਰੀਆ ਪਾ ਦੇ।
ਇਹ ਚਾਰ ਪੰਜ ਸੌ ਦੀ ਆ ਤਾਂ।
ਫਿਰ ਤਾਂ ਮਹਿੰਗੀ ਪੈਂਦੀ ਹੈ, ਯੂਰੀਆ ਰਲਾ ਕੇ ਰੱਖੋ।
ਸਾਢੇ ਚਾਰ ਸੌ ਦੀ ਆ।
ਦਸ ਦਸ ਕਿਲੋ ਯੂਰੀਆ ਪਾਈ ਆ।
ਯੂਰੀਆ ਪਾ ਦੇ, ਉਹੀ ਫੂਕ ਦਿੰਦਾ ਕੱਖ ਦਾ।
ਤੈਨੂੰ ਉਹੀ ਕਿਹਾ ਵੀ ਦਸ ਕਿਲੋ ਯੂਰੀਆ ਪੰਪ ਦਾ ਪਾ ਕੇ ਕਰੀ ਜਾ।
ਪੰਪ ਵੀ ਜਮਾ ਦੇਣਾ ਉਹਨੇ, ਦਸ ਕਿਲੋ ਪਾ ਲਿਆ ਜੇ ਵਿੱਚ। ਹਾਂ, ਠੰਡਾ ਕਰ ਦਿੰਦਾ ਜਮਾ ਟੂਹੀ।
ਉਹੀ ਕਹਿੰਦਾ ਤੈਨੂੰ ਵੀ ਦਸ ਦਸ ਕਿਲੋ ਪਾਈ ਜਾ। ਬਾਈ ਵੀਡੀਓ 'ਚ ਕਹਿੰਦੇ ਕਹਿੰਦੇ ਅੰਧ ਵਿਸ਼ਵਾਸ ਨਾ ਫੈਲਾਓ ਖੂਹ ਵਿੱਚ।
ਕਾਹਦਾ?
ਵੀਡੀਓ ਦਾ ਉਹ ਅੰਧ ਵਿਸ਼ਵਾਸ ਨਹੀਂ ਬਾਈ, ਉਹਦਾ ਪੈਪ ਆ ਵਿੱਚ, ਪੈਪ ਵਿੱਚ ਨੂੰ ਹਵਾ ਵੱਜ ਕੇ ਆਵਾਜ਼ ਆਉਂਦੀ ਆ।
ਉਹ ਬੋਰ ਵਾਲਾ ਪੈਪ ਛੱਡਿਆ ਪੁਰਾਣਾ ਪੁਰਾਣਾ।
ਜਿਹੜਾ ਉਹ ਬੋਰ ਵਾਲਾ ਪੈਪ ਨਹੀਂ, ਜਾਂ ਉਹ 'ਚ ਹਵਾ ਵੱਜਦੀ ਆ ਫੇਰ ਆਵਾਜ਼ ਕਰਦਾ ਉਸੀ।
ਅੰਧ ਵਿਸ਼ਵਾਸ ਸੀ ਕਹਿੰਦੇ ਬੁਲਾਉਣਾ ਨਹੀਂ।
ਅੰਧ ਵਿਸ਼ਵਾਸ ਦੀ ਕੋਈ ਗੱਲ ਨਹੀਂ ਹੈਗੀ ਇਹ ਤਾਂ। ਹੈ
ਅੱਗੇ ਹੁੰਦੇ ਤੇ ਦੇਖਣਾ ਉਹ ਚੌਂਤੇ ਵਾਲਾ ਕਰਨੈਲ ਤਾਂ ਜਿਹੜਾ ਉਹ ਰੇੜਾ ਜਿਹਾ ਨਹੀਂ ਜਾਵੇ, ਉਹਦੇ ਪਿੱਛੇ ਉਹ ਜਨਾਨੀ ਬੈਠ ਗਈ ਇੱਥੇ ਨੇੜੇ ਸ਼ਾਮ ਹੁਣ ਆ ਜਾ ਗਿਆ।
ਹਾਂ ਹਾਂ, ਉਰੇ ਨੂੰ ਆ ਜਾ। ਹਾਂ ਫੇਰ
ਬੈਠ ਗਈ ਜਨਾਨੀ ਰੇੜੇ ਪਰ, ਲੈ ਗਿਆ ਤਾਂ ਲੱਗਿਆ। ਜਦ ਉਹ ਸਿਰੇ ਪਰ ਗਿਆ, ਉਹ ਉੱਥੇ ਬੰਨ ਪਰ ਗਿਆ, ਉਹਨੇ ਉਤਰਨਾ ਤਾਂ ਜਦ ਦੇ ਪੈਰ ਦੇਖੇ ਉਹਦੇ ਉਹ ਦੂਏ ਪਾਸੇ ਨੂੰ, ਉਹਦਾ ਹੌਲ ਕੇ ਹੀ ਮਰ ਗਿਆ।
ਹਾਂ
ਦੇਖ ਲੈ ਤੂੰ, ਅੱਗੇ ਹੁੰਦੇ ਤੇ ਹੁਣ ਨਹੀਂ ਅੱਗੇ ਹੁੰਦੇ।
ਲੈ ਹੁਣ ਵੀ ਕਿਹੜੇ ਹੈਗੇ ਆ ਯਾਰ।
ਉਹ ਖਬਰ ਹੈ ਦੂਈ ਉਹ ਜਨਾਨੀ ਦੀ, ਉਹ ਉਤਰ ਗਏ, ਉਹਨੂੰ ਨੇਰੇ 'ਚ ਪੈਰੇ ਨਹੀਂ ਦਿਖੇ।
ਆਹੋ, ਅੱਗੇ ਜਣੀ ਬੁੜਿਆਂ ਦੇ ਉਹ ਹੁਣ ਨਹੀਂ, ਹੁਣ ਤਾਂ ਰੱਬ ਦਾ ਨਾਮ ਪਤਾ
ਹਾਂ ਉਹ ਨਹੀਂ ਖਬਰ ਉਹਨੂੰ ਪੈਰੇ ਨਹੀਂ ਦਿਖੇ, ਸਿੱਧੇ ਹੋਣੇ ਆ, ਖਾਧੀ ਪੀਤੀ ਉਹਦੀ ਨਾ ਹੋਵੇ।
ਦੇ ਕੇ ਵਿਚਾਰਾ ਟਹਿਲ ਕੇ ਹੀ ਮਰ ਗਿਆ।
ਜੇ ਜੇ ਇਹੀ ਚੀਜ਼ ਹੁੰਦੀ ਬਾਈ ਕਹਿੰਦੇ ਆ ਵੀ ਇਹੀ ਚੀਜ਼ ਅਸੀਂ ਉਰੀ ਬੈਠਣਾ ਤਾਂ
ਨਾ ਨਾ ਹੂੰ
ਉਹ ਅੱਗੇ ਚੀਜ਼ਾਂ ਹੁੰਦੀਆਂ, ਸਿਆਣੇ ਕਹੇ ਕਰਦੇ ਤੇ। ਹਾਂ,
ਨਾ ਨਾ ਕਿਹੜੀਆਂ ਯਾਰ ਸਿਆਣੇ, ਜਾਂ ਸਿਆਣਿਆਂ ਕੋਈ ਤਕਨੀਕ ਹੀ ਨਹੀਂ ਤੀ ਹੈਗੀ, ਅੱਜ ਕੱਲ ਇੱਕੀਵੀਂ ਸਦੀ ਆ ਗਈ।
ਮਸਾਲੀ ਦਿਖੀ ਤਾਂ ਹੈ ਨਹੀਂ ਪੱਚੀ ਸਾਲ ਹੋ ਗਏ। ਸਿਆਣੇ ਨਹੀਂ, ਸਿਆਣੇ ਉਹੀ ਬੌਂਦਲ ਜਾਂਦੇ ਤੇ ਦੇਖ ਕੇ ਹਨੇਰੇ 'ਚ ਦੂਰ ਦੇ।
ਆਹੋ, ਇਹ
ਜਗਣਾ ਕੱਲ ਇਹ ਬੌਂਦਲ ਗਿਆ ਤਾਂ
ਹਾਂ ਕਾਹਦੇ ਹਾਂ ਵੀ ਉਹੀ ਕਹਿੰਦਾ ਵੀ ਐਡਾ ਤਾਂ ਮਾਨੀ ਤਾਂ ਹੈ ਨੀ ਜਿਹੜੀ ਚਿੱਠੀ ਆ ਗਈ ਆ।
ਇਨਕਮ ਟੈਕਸ ਵਾਲੀ ਚਿੱਠੀ ਦੇਖ ਕੇ, ਉਹ ਵੀ ਹਜ਼ਾਰ ਰੁਪਏ ਦੀ। ਇਹ ਡਰਿਆ ਵੀਰੇ, ਮੈਂ ਕਿਆ ਹੋਊਗਾ, ਕਹਿੰਦਾ ਲੈ, ਕਹਿੰਦਾ ਨੋਟਿਸ ਆ ਗਿਆ, ਕਹਿੰਦਾ ਆਹ ਦੇਖੀ ਦਾ, ਮੈਂ ਤਾਂ ਕਿਆ ਹੋ ਗਿਆ ਸਾਲਾ, ਹਜ਼ਾਰ ਰੁਪਏ ਭਰਨਾ ਪੈਣਾ, ਮੈਂ ਤਾਂ ਕਿਆ ਹੋ ਗਿਆ ਤੈਨੂੰ।
ਮੈਂ ਇਹਨੂੰ ਕਿਹਾ ਵੀ ਹਜ਼ਾਰ ਭਰਨਾ ਪੈਣਾ ਹੋਰ।
ਇਹ ਘਾਬਰਿਆ ਫਿਰ ਇਹ ਲੈ,
ਉਹ ਵੀ ਸਾਲੇ ਮਾੜੇ ਬੰਦੇ ਨੂੰ ਭੇਜ ਦੇਣ।
ਉਹਨੂੰ ਫੋਨ ਕਰ, ਇਹਨੇ ਲਹੂ ਪੀ ਲਿਆ ਉਹਦਾ, ਕੱਲ ਨੂੰ ਜਾਊਂਗਾ।
ਮੈਂ ਸਾਰੇ ਉੱਤੇ ਹੀ ਭਰਾਉਂਗਾ, ਭਾਰ ਪੈਸੇ ਨਹੀਂ ਭਰੇ,
ਉਹ ਪੈਸੇ ਤਾਂ ਭਰੇ ਵੇ ਤੇਰੇ, ਉਹਦੇ ਚ ਲਿਖਿਆ ਵਾ ਕਾਸੀ ਦਾ, ਖਾਤੇ 'ਚ ਨਹੀਂ ਕੋਈ ਲਿਖਿਆ ਵਾ ਹਜ਼ਾਰ ਰੁਪਈਆ ਕਿਸੇ ਚੀਜ਼ ਦਾ ਉਹਦੇ ਪਰ, ਤੇਰੀ ਰਿਟਰਨ ਪਰ।
ਖਾਤੇ ਵਿੱਚ ਆ ਗਏ ਹੋਣੇ ਨੇ।
ਕੋਈ ਨਾ ਹਜ਼ਾਰ ਰੁਪਏ ਹੀ ਆ ਤਾਂ ਕਿਆ ਹੋ ਗਿਆ।
ਇਹ ਨਹੀਂ ਪਤਾ ਵੀ ਹੁਣ ਹੈ ਕਾਹਦੇ ਆ ਇਹ, ਉਹਦੇ ਪਰ ਲਿਖਿਆ ਵਾ ਉਹਨਾਂ ਨੇ, ਇੰਨੀ ਅੰਗਰੇਜ਼ੀ ਹੁਣ ਸਾਨੂੰ ਆਉਂਦੀ ਨਹੀਂ। <laughs> ਉਹ
ਆਹੋ, ਇਹ ਤਾਂ ਹੈ।
ਆ ਚੱਕਰ ਆ। ਕੋਈ ਨਹੀਂ, ਹਜ਼ਾਰ ਰੁਪਈਆ ਦੇ ਦੇ ਅਡਾਨੀਆਂ ਨੂੰ।
ਕੱਲ ਕਾਲੇ ਰਾਂ ਨੇ ਟਰੈਕਟਰ ਦਵਾਤਾ ਸਾਲੇ ਨੂੰ ਆਪਣੇ ਨੂੰ ਪੰਤਾਲੀ ਦਸ ਗਿਆਰਾਂ ਮਾਡਲ ਭੇਜਿਆ ਸੀ ਨੇ।
ਕਿਹੜੇ ਕਿਹੜੇ ਨੂੰ? ਉੱਥੇ ਰਿਸ਼ਤੇਦਾਰਾਂ ਨੂੰ।
ਹਾਂ, ਦੋ ਸੱਤਰ ਦਾ ਦਵਾਤਾ,
ਅੱਛਾ,
ਪੰਤਾਲੀ ਦਾ
ਫਾਰਮ ਟਰੈਕ ਪੰਤਾਲੀ।
ਜਾਂ ਪੰਤਾਲੀ ਦੋ ਸੱਤਰ ਦਾ ਕਿੰਨਾ ਮਾਡਲ?
ਹਾਂ ਹਾਂ, ਗਿਆਰਾਂ ਮਾਡਲ, ਟਾਇਰ ਜਾਣੀ ਨਾਲ ਦੇ ਆ ਟਾਇਰ ਟਰੈਕਟਰ ਦੇ, ਗਿਆਰਾਂ ਮਾਡਲ ਦੇ ਨਾਲ ਦੇ ਟਾਇਰ ਹੈਗੇ ਨਾ।
ਹੂੰ
ਉਹ ਮੇਰੇ ਵਾਲੇ ਅੱਠ ਦੇ ਆ, ਤਾਂ ਕਿਆ ਹੋ ਗਿਆ?
ਉਹ ਫਿਰ ਚਲਾਈ ਨਹੀਂ ਹੋਣੀ ਆਪਾਂ, ਇਹਦੇ ਵੀ ਤਾਂ ਅੱਠ ਦੇ ਆ।
ਹਾਂ, ਇਹਦੇ ਵੀ ਅੱਠ ਦੇ।
ਅਸੀਂ ਵੀ ਕਹਿ ਦਿੰਦੇ ਬਾਈ ਨਾਲ ਦੇ ਆ ਸਾਡੇ।
ਆਹ, ਸਾਡੇ ਵਾਲਾ ਅੱਠ ਮਾਡਲ ਆ।
ਹਾਂ, ਇਹ ਤਾਂ ਹੈ।
ਇਹ ਤਾਂ ਉਹਦੇ ਪਰ ਡਿਪੈਂਡ ਆ, ਚਲਾਈ ਪਊ ਜਾਂ ਚਲਾਈ ਨਹੀਂ ਹੈਗੀ।
ਸਰਪੰਚੀ ਦੀਆਂ ਵੋਟਾਂ ਕਰ ਪੈਣੀਆਂ
ਵਾਹ ਬੰਦਾ ਸਾਡਾ ਤਿਆਰ ਆ,
ਇਹਨੂੰ ਖੜਾ ਦੇਣਾ ਸੀ
ਤੈਨੂੰ ਖੜਾਉਣਾ।
ਹੈ।
ਨਾ। ਭੋਲੂ ਤਿਆਰ ਆ, ਦੇ ਪੁੱਛ ਲੈ, ਕਹਿੰਦਾ ਖੜਨਾ
ਲੈ ਹਾਂ ਉਹ ਬਸ ਕਰ
ਉਹ ਭਗਵੰਤ ਮਾਨ ਨੇ ਉਹ ਕਰਨਾ
ਆ ਦੇ, ਕਹਿੰਦਾ ਖੜਨਾ,
ਨਾ ਭਗਵੰਤ ਮਾਨ ਨੇ ਕਿਤੇ ਪੱਲੇ ਦੇ ਪੈਸੇ ਦੇਣੇ,
ਲਾ ਦੇਣੇ ਹੁਣ।
ਕਹਿੰਦਾ ਨਾ ਖੁੱਲ ਗਏ ਲੋਕ ਪਰਸੋਂ,
ਵੇਰਕਾ ਤਾਂ ਬੰਦ ਕਰਾਤੀ ਪਤੰਦਰ ਨੇ। ਹਾਂ
ਓ ਪੰਮਾ ਖੜਾ ਦੇਣਾ, ਨਹੀਂ ਮੈਂ ਖੜ ਜਾਣਾ।
ਤੈਨੂੰ ਖੜਾਉਣਾ ਤੈਨੂੰ।
ਦੋਹੇ ਖੜ ਜਾ, ਇੱਕ ਪੰਚ ਇੱਕ ਸਰਪੰਚ।
ਨਾ, ਨਹੀਂ, ਉਹ ਜਿੱਕਣਾ ਚਾਹੁੰਦੇ ਉਹਦੇ ਲਾਏ ਉਹ ਇੱਕ ਬਾਪੂ ਖੜ ਗਿਆ, ਇੱਕ ਮੁੰਡਾ ਖੜ ਗਿਆ, ਦੋਵੇਂ ਇੱਕ ਜਿੱਤ ਗਏ, ਇੱਕ ਘਰ ਦੀ ਘਰ ਵਿੱਚੇ ਆ ਗਈ।
ਇਹ ਬੂਟਾ ਤੈਨੂੰ ਖੜਾ ਦੇਣਾ, ਤਾਂ ਕਿਆ ਹੋ ਗਿਆ?
ਉੱਧਰ ਕਿਆ ਬੋਲਦਾ?
ਉਹ ਕੁਛ ਨਹੀਂ ਹੈਗਾ ਯਾਰ, ਜਾਨਵਰ ਆ, ਧਰਤੀ ਆ, ਜੇ ਫਿਰਦਾ ਵੀ ਹੋਇਆ ਸੱਪ ਸਪੋਲੀਆ ਤਾਂ ਵੀ ਗਿਆ
ਸੱਪੇ ਹੋਣਾ ਹੋਰ ਕਿਆ ਹੋਣਾ।
ਜਾਂ ਦੇਖਿਆ ਗਿਆ ਇਹ। ਇੱਕ ਤਾਂ ਇਹ ਡਰਦਾ ਬਹੁਤ ਆ, ਇਹਨੂੰ ਦਿਖਦੇ ਵੀ ਬਹੁਤ ਆ ਸੱਪ, ਇਹ ਵੀ ਦੇਖ ਲਈ।
ਯਾਰ ਦੇਖਣਾ ਹੁਣ ਜਾ ਕੇ ਦੇਖਣਾ ਹੀ ਆ, ਆਪਾਂ ਬੈਠੇ ਆ ਬੈਠੇ ਆ ਬਸ।
ਹਾਂ
ਲੈ ਕਿਆ ਏ
ਡਰਦਾ ਹੈਗਾ ਕੁਛ।
ਸੱਪੇ ਹੋਣਾ।
ਉਹ ਫਿਰਦਾ ਸੱਪ, ਸਾਰੇ ਸੱਪ ਵੀ ਦਿਖੀ ਜਾ ਕੱਲ ਪਰਸੋਂ ਫਿਰ ਇੱਕ ਛੋਟਾ ਜਿਹਾ।
ਤੈਨੂੰ ਬਹੁਤ ਮਿਲਦੇ ਆ।
ਪਤਾ ਨਹੀਂ ਮੈਂ ਬੰਦਾ ਐ ਆ ਵੀ ਜਦ ਬਾਹਰ ਮੈਂ ਤੁਰਦਾ, ਮੈਂ ਦੇਖ ਕੇ ਤੁਰਦਾ।
ਬਾਬਾ ਦੇਖ ਕੇ ਤੁਰਨੇ ਕਰਕੇ ਦੇਖਦੇ ਆ, ਅਸੀਂ ਦੇਖ ਕੇ ਨਹੀਂ ਤੁਰਦੇ, ਸਾਨੂੰ ਦਿਖਦੇ ਨਹੀਂ।
ਜਾਣ ਕੇ ਮੂਹਰੇ ਆਉਂਦੇ ਸਾਹਮਣੇ। ਮਾਰਦਾ ਤਾਂ ਮੈਂ ਹੈ ਨਹੀਂ ਯਾਰ, ਕੁਦਰਤੀ ਜੋ ਜਿਹੜਾ ਚੌੜ ਕਰੇ ਫਿਰ ਮਾਰਨਾ ਵੀ ਪੈਂਦਾ ਇਹਦਾ।
ਲੈ ਹਾਂ, ਉਧਰ ਮੰਮੀ ਨੇ ਮਾਰਿਆ, ਆਪ ਤਾਂ ਮਾਰਿਆ ਨੀ।
ਮੰਮੀ ਨੇ ਉਹ ਮੈਂ ਕਿਹਾ ਯਾਰ ਕਾਹਨੂੰ ਸੱਚ ਪਾਠ ਕਰਕੇ ਆਇਆ ਤਾ ਮੈਂ ਮੈਂ ਕਿਹਾ ਚੱਲ
ਪਾੜੇ ਵੀ ਕੁਦੇ ਨਾ ਆਉਂਦਾ ਕਰਿਆ ਆਉਂਦਾ।
ਪਾਠ ਕਰਕੇ ਨਹੀਂ ਗਿਆ ਉਧਰ, ਸੱਪ ਸਾਲਾ ਦੰਦੀ ਵੜ ਦਵੇ, ਆਪ ਪਾਠ ਕਰਿਆ ਮੈਂ ਕਿਹਾ ਮੈਂ।
ਰੱਬ ਦਾ ਨਾਮ ਲੈ ਕੇ ਆਇਆ ਤਾ। ਹਾਂ, ਫੇਰ ਮੈਂ ਕਿਹਾ ਚੱਲ ਇੱਕ ਨਿੱਕ ਬਲਾਕੀ ਨਾਲ ਮਾਰਦਾ ਬਾਹਰ,
ਲੈ
ਮਾਰਿਆ ਤਾਂ ਇਹਨੇ ਉਹ ਤਾਂ ਜਿਹੜਾ ਅਸੀਂ ਟਰਾਲੇ 'ਤੇ ਰੋੜਾ ਮਾਰਿਆ ਤਾਂ ਇਹਨੇ,
ਹਾਂ,
ਉਹ ਰੋੜਾ ਵੱਜਿਆ ਮੇਰੇ।
ਉਹਦੇ ਪਤਾ ਨਹੀਂ ਕਿੰਨੇ ਕੁ ਪਾਟ ਕਰੇ ਹੋਣੇ ਇਹਨੇ, ਵੀਡੀਓ ਪਈ ਆ ਮੇਰੇ ਕੋਲ ਹਲੇ ਉਹ।
ਚਲੋ ਆਏ ਮੁਕਤੀ ਤਾਂ ਚਾਹੀਦੀ ਵਿਚਾਰੇ ਨੂੰ।
ਇਹਨੇ ਟਰਾਲੇ ਪਰ ਤੇ ਰੋੜਾ ਮਾਰਿਆ, ਕੁਦਰਤੀ ਸਿੱਧਾ ਜਾ ਕੇ ਸਿਰ 'ਚ ਵੱਜਿਆ।
ਉਹ ਹੈ ਵੀ ਖਤਰਨਾਕ ਤਾਂ।
ਉਹ ਖਤਰਨਾਕ ਬਹੁਤ ਆ।
ਹਾਂ, ਲੈ ਨਾ ਪਿੱਛੇ ਜੇ ਉਧਰ ਤੇ ਆਇਆ ਪਰਲੇ ਪਾਸੇ ਤੇ, ਉਹ ਪਿਛਲੇ ਸਾਲ ਆ ਕੇ ਉਹਨੇ ਕਿਆ ਕਰਿਆ, ਮੇਰੇ ਕੋਲ ਨੂੰ ਐ ਲੰਘ ਗਿਆ ਕਾਲਾ।
ਹੂੰ ਹੂੰ ਹੂੰ
ਮੈਂ ਸਾਲਾ ਸੱਪ ਗਿਆ ਜਾਂ ਕਾਲਾ ਜਾਂਦਾ ਕੋਲ ਨੂੰ ਆਏ, ਕੁਛ ਨਹੀਂ ਕਿਹਾ, ਲੰਘ ਗਿਆ।
ਹੂੰ
ਯਾਰ ਮੈਂ ਉਹਦੇ ਬਾਰੇ ਕਾਕੂ ਕੋ ਵੱਢ ਕੇ ਜੀ ਚੱਲ ਮੈਂ ਤੀਏ ਪੈਰ ਜਿਹਾ ਦੇਖਿਆ, ਸਾਲਾ ਸੜਕ ਪਰ ਐ ਖੜਾ ਗੱਬੇ, ਸੜਕ ਪਰ ਖੜਾ ਗੱਬੇ।
ਥੱਲੇ ਆ ਜਾ। ਹਾਂ ਹਾਂ
ਬਾ ਫੇਰ ਕਿਆ ਸੜਕ ਜਾਮ ਕਰਤੀ, ਦੇਖ ਲਾ ਆਲੇ ਦੁਆਲੇ ਲੋਕ ਖੜਾਤੇ।
ਅੱਛਾ। ਹੂੰ
ਫੇਰ ਇੱਥੇ ਮਾਰਿਆ ਰੋੜਿਆਂ ਰੂੜਿਆਂ ਨਾਲ ਦੂਰ ਤੇ ਲੱਠ, ਇਹਦੇ ਡੰਡੇ ਵੀ ਦੋ ਬੰਦੇ ਚਾਹੀਦੇ ਮਾਰਨ ਵਾਲੇ, ਇਹਦੇ ਗੱਬੇ ਸਰੀਰ ਤੇ ਉਹਦੇ ਮਾਰਨਾ ਪੈਂਦਾ ਤਾਂ ਮਰਦਾ ਇਹ।
ਕਈ ਵਾਰੀ ਮਗਰ ਵੀ ਪੈ ਜਾਂਦਾ।
ਹਾਂ, ਇੱਕ ਛਾਲ
ਬਦਲਾ ਲੈਣ ਵੀ ਆ ਜਾਂਦਾ ਫਿਲਮਾਂ ਮੰਗਣਾ।
ਪਿੱਛੇ ਜੇ ਦੇਖੀ ਕਿੱਡੀ ਛਾਲ ਮਾਰੀ ਮੇਰੇ ਪਰ ਇੱਕ ਨੇ।
ਇਹ ਦੇਖਣਾ ਪੈਂਦਾ, ਜੇ ਜੋੜਾ ਹੋਇਆ ਫਿਰ ਬਦਲਾ ਲੈਣ ਵੀ ਆ ਜਾਂਦਾ।
ਉਹ ਯਾਰ, ਉੱਥੇ ਤੂੜੀ 'ਚ ਸੱਪ ਨੂੰ ਐਂ ਡੰਡਾ ਮਾਰਿਆ, ਉਹਨੂੰ ਉੱਪਰ ਤੇ ਛਾਲੇ ਮਾਰਦੀ ਸੱਪ ਨੇ।
ਹਾਂ, ਲਓ ਮੈਂ ਪੰਜੇ ਨਾਲ ਐ ਦੇਖੋ ਤਾਂ ਲੱਗ ਗਿਆ ਤੂੜੀ ਜੀ। ਮੈਂ ਕਿਹਾ ਚੱਲ, ਮੈਂ ਕਹੀ ਗਈ ਰਹਿਣ ਦੋ ਨਾ ਛੇੜੋ, ਮਾਰਨ ਲੱਗਿਆ ਹੋਇਆ।
ਹਾਂ ਹਾਂ ਫੇਰ
ਵਾਹ ਫੇਰ ਹਾਂ ਸਾ ਆ ਕੇ ਜੁੱਤੀ ਪਰ ਵੱਜਿਆ, ਪਿੱਛਾ ਹੋ ਗਿਆ ਭਾਰੀ ਐਨ ਪੂਰਾ, ਜਦੇ ਖੜਾ ਹੋ ਗਿਆ ਉਹ ਦੇਖ ਲੈ ਤੂੰ।
ਜਦੋਂ ਜੁੱਤੀ 'ਤੇ ਵੱਜਿਆ। ਹੂੰ
ਫੇਰ ਜਾਣ ਤਾਂ ਦਿੱਤਾ ਨਹੀਂ, ਇਕੱਠੇ ਹੋ ਗਏ ਤੇ ਜ਼ਿਆਦਾ ਮਾਰਿਆ।
ਹੂੰ
ਫਿਰ ਫਿਰ ਸਾਫ ਸੂਫ ਕਰਕੇ ਐਨ ਭਰਤ ਭਰਤ ਪਾ ਕੇ ਫੇਰ ਦੇਖਿਆ ਵੀ ਹੁਣ ਨਹੀਂ ਹੈਗਾ। ਮੈਂ ਜਰਨੈਲ ਨੂੰ ਮੈਂ ਕਿਹਾ ਜਰਨੈਲ ਨੂੰ
ਇਹ ਜਾਨਵਰ ਦਾ ਕੋਈ ਭਰੋਸਾ ਨਹੀਂ ਹੈ
ਹਾਂ
ਕਿਹਾ ਮੈਂ ਤੇ ਹੁਣ ਐ ਸਾਫ ਸਫਾਈਆ ਹੋ ਗਿਆ। ਕਹਿੰਦਾ ਹਾਂ। ਮੈਂ ਕਿਹਾ ਹੁਣ ਠੀਕ ਹੋ ਗਿਆ ਹੁਣ ਐਨ। ਮੈਂ ਸਾਲਾ ਦੇਖਿਆ ਹੀ ਖੋਰ ਖੱਡ ਵਿੱਚ ਪਰਾਂ ਤੇ ਗੰਨੇ ਵਿੱਚ ਉਹਨੇ ਵਿੱਚ ਨੂੰ ਦੇਖੇ, ਮੈਂ ਉਹ ਹੀ ਖੋਰ ਹੈ ਉਹ।
ਹੂੰ
ਫੇਰ ਅਗੜਿਆ ਉਹ ਕਰਿਆ ਫਿਰ ਹਾਂ, ਹੁਣ ਨਹੀਂ ਮੁੜ ਕੇ ਮੁੜ ਨਾ ਨਾ ਜਾਨੂੰ ਤੂੜੀ ਖਤਮ ਕਰ ਦੇਣੀ ਮੈਂ ਪਾਈ ਉਹ ਥੋੜੀ ਉੱਥੇ
ਹੁਣ ਤਾਂ ਨਹੀਂ ਨਿਕਲਦੇ ਤੂੜੀ ਚੋਂ, ਸਿਆਲ ਚ ਪਤਾ ਲੱਗੂ। ਹੁਣ ਹਾਂ, ਗਰਮੀ 'ਚ ਨਹੀਂ ਲੁਕਦੇ ਹੈਗੇ, ਸਿਆਲ 'ਚ ਲੁਕਦੇ ਜ਼ਿਆਦਾ।
ਨਾ।
ਸਿਆਲ ਵਿੱਚ।
ਊਂ ਵੀ ਇਹ ਖਤਰਨਾਕ ਚੀਜ਼ ਹੈ ਬਾਈ, ਇਹਦਾ ਕੋਈ ਭਰੋਸਾ ਨਹੀਂ।
ਨਾ ਭਰੋਸਾ ਤਾਂ ਹੈ ਨਹੀਂ ਸੱਪ ਦਾ।
ਆਏ ਤਾਂ ਕੁਛ ਨਹੀਂ ਕਹਿਣਾ, ਇਹ ਤਾਂ ਡਰਦਾ ਹੈ, ਪਰ ਜਿਹੜਾ
ਲੈ ਉਹ
ਲੈ
ਇਹ ਹੈ
ਡਰਦਾ ਤਾਂ ਹੈਗਾ ਪਰ ਭਰੋਸਾ ਨਹੀਂ ਨਾ।
ਕਿਆ ਪਤਾ ਸਾਲੇ ਦਾ ਕੱਲ ਮੂਡ ਬਦਲ ਜੇ,
ਹਾਂ
ਆਹੋ ਇਹ ਤਾਂ ਹੈ।
ਮਿੰਟ ਹੀ ਦੰਦੀ ਜੇ ਵੱਢਣੀ ਉਹਨੇ ਗੱਲ
ਅਸਲ ਵਿੱਚ ਜੁੱਤੀ ਜਾਤੀ ਪਾ ਕੇ ਕੰਮ ਕਰਨਾ ਚਾਹੀਦਾ।
ਬਾਬੂ ਨੇ ਕਿ ਥੋੜਾ ਜਿਹਾ ਦੰਦੀ ਜੀ ਵੱਢਣੀ ਤੇਰੇ ਬਾਪ, ਕਹਾਣੀ ਖਤਮ ਉਹਦੀ ਗਾਣੇ। ਅਸਲ 'ਚ ਸੱਪ ਗੱਲ ਘੱਟ ਮਰਦਾ ਬੰਦਾ, ਵੱਧ ਦਹਿਲ ਕੇ ਮਰ ਜਾਂਦਾ।
ਦਹਿਲ ਕੇ ਮਾਰਦਾ।
ਬੈਲ ਕੇ ਮਾਰਦਾ ਇੱਥੇ
ਉਹ ਉੱਥੇ ਇੱਕ ਭਈਆ, ਪਤਾ ਨਹੀਂ ਉਹਦੇ ਮੋਟਰ ਪਰ ਉਹਨਾਂ ਦੀ, ਪਤਾ ਨਹੀਂ ਉਹਦੇ, ਹਾਂ, ਪਤਾ ਨਹੀਂ ਲੜਿਆ, ਪਤਾ ਨਹੀਂ ਨਹੀਂ
ਗੱਗੋਂ ਵਾਲਿਆਂ ਦੇ, ਗੱਗੋਂ ਵਾਲਿਆਂ ਦੇ ਲੜਿਆ ਨਹੀਂ ਆਏ, ਬਾਂਹ ਨੂੰ ਲੰਘ ਗਿਆ ਉਹ, ਦਹਿਲ ਕੇ ਹੀ ਮਰ ਗਿਆ ਵਿਚਾਰਾ।
ਹਾਂ
ਉਹ ਦਹਿ ਉਹ ਦਹਿਲ ਕੇ ਉਹਨੇ ਚੱਕ ਲੈ ਗਏ ਉਹਨੂੰ, ਜਾ ਕੇ ਟੀਕਾ ਲਵਾਤਾ। ਕਹਿੰਦਾ ਮੇਰੇ ਲੜਿਆ ਲੜਿਆ ਆਏਗਾ ਕਿ ਸਾਲਾ ਬਾਅਦ ਚ ਪਤਾ ਨਹੀਂ ਦਹਿਲ ਕੇ ਮਰ ਗਿਆ, ਪਤਾ ਨਹੀਂ ਕਿਆ ਹੋਇਆ।
ਉਹ ਜ਼ਹਿਰ ਦਾ ਹੀ ਖਾਣੀ ਦਾ ਕਿਆ ਕਿਤੇ।
ਉਹੀ ਕਹਿੰਦਾ ਡਰ ਕੇ ਹੀ ਅੱਧਾ ਮਰ ਜਾਂਦਾ।
ਇੱਥੇ ਬਾਈ ਦੇ ਲੜ ਗਿਆ ਇੱਥੇ ਦਿੱਬ ਜਾਂ ਦਿੱਬਾਂ ਬੇੜਾਂ ਪੱਟੇ ਕਰਦੇ ਤੇ।
ਨਿਸ਼ਾਨ ਕੋਈ ਹੈ ਨਹੀਂ ਤੇ ਉਹਦੇ ਬੰਦੇ ਦੇ।
ਦੇਬਨੀ ਘਲਾੜੀ ਚ ਲੜਿਆ ਤਾਂ
ਨਾ ਨਾ ਦਿੱਬਾਂ ਉਰੇ ਬੇੜਾਂ ਪੱਟੇ ਕਰਦੇ ਤੇ ਉਰੇ ਜਾਂ ਦਿੱਬ ਚੱਕੀ ਭਰੀ
ਹੋ ਗਿਆ ਹੋਣੀ, ਹੋ ਗਿਆ ਹੋਣੀ
ਹੈ ਬੇੜਾ ਅੱਗੇ ਬੱਟੇ ਕਰਦੇ ਤੇ ਕਣਕ ਵਾਸਤੇ।
ਜਦ ਉਰੇ
ਕਣਕ ਵਾਲੀਆਂ।
ਹੂੰ
ਉਰੇ ਤੇ ਚੱਕੀ ਉਹਨੇ ਬਾਈ ਨੇ ਭਰੀ, ਬਸ ਸੱਪ ਸਾਲੇ ਮਾਰਿਆ ਡੰਗ ਇੱਥੇ ਲੱਤ ਪਰ ਉਹਦੇ, ਲਹੂ ਚੱਲੇ। ਬਾ ਉਹ ਕਿਤੇ ਘੱਟ ਦਾ ਬਾਈ ਉਹਨੇ ਲਿਆਂਦਾ ਡੰਡਾ ਹੋਰ ਕਾ, ਫਿਰ ਕਹਿੰਦਾ ਮਾਰ ਨਾ ਮਾ ਤੂੰ ਚੱਲ ਤੈਨੂੰ ਪਹਿਲਾਂ ਲੈ ਕੇ ਚੱਲੀ। ਕਹਿੰਦਾ ਨਹੀਂ, ਚੱਕ ਕੇ ਪਹਿਲਾਂ ਉਹ- ਉਹ ਪੱਟ ਕੇ ਉਹਨੇ ਗਟਾ ਖਾ ਲਿਆ ਇੱਕ।
ਇੱਕ ਦੇਸੀ ਘੀ।
ਹਾਂ, ਫਿਰ ਤੂੰ ਘਰ ਜਾ ਕੇ ਦੁੱਧ ਵੀ ਦੇਸੀ ਪੀ ਪਾ ਕੇ ਪੀ ਲਿਆ। ਕਹਿੰਦਾ ਮੈਂ ਨਹੀਂ ਜਾਣਾ ਜੂਣਾ, ਕੁਛ ਨਹੀਂ ਹੋਇਆ ਮੈਨੂੰ, ਜਾਵੇ ਹੀ ਨਾ ਜਾਵੇ ਹੀ ਨਾ। ਭਾਈ ਮੰਨ ਲਓ ਧੱਕੀ ਲੈ ਗਏ, ਫਿਰ ਮਣਕਾ ਮੁਣਕਾ ਜਾਂ ਲਵਾਇਆ ਜਾਂ ਲੱਗਿਆ ਰਿਹਾ, ਕੁਛ ਨਹੀਂ ਕਹਿੰਦਾ, ਹੀਰੇ ਨਾ ਹੁੰਦਾ। ਕਹਿੰਦਾ ਆਹੋ ਇਹ ਮਰੀ ਜਾਂਦੇ। ਕਹਿੰਦਾ ਅੱਗੇ ਜੇ ਕੁੱਤਾ ਬਿੱਲਾ ਵੱਢਦਾ ਤਾਂ
ਉਹੀ ਜਿਹੜਾ ਦਹਿਲ ਦਾ ਨਹੀਂ ਬੰਦਾ ਉਹਨੂੰ ਕਿਆ ਹੋਣਾ।
ਉਹ ਤਾਂ ਬਹੁਤ ਤਕੜਾ ਤਾ।
ਅੱਗੇ ਕੁੱਤੇ ਕੱਤੇ ਵੱਡੇ ਕਰਦੇ ਤੇ ਜਦ ਕਿਸੇ ਨੂੰ ਵੱਢਤਾ, ਉਹੀ ਅਹ, ਦੇਸੀ ਘੀ ਵਿੱਚ ਮ- ਉਹ ਮਿਰਚਾਂ ਲਾ ਕੇ ਉਹੀ ਲਾ ਲੈਂਦੇ ਤੇ ਜ਼ਹਿਰ ਖਤਮ ਕਰ ਦਿੰਦੀਆਂ ਤੀਆਂ। ਹੁਣ ਤਾਂ ਚੱਲਣ ਦੇ ਸਾਲੇ ਢਾਈ ਸੌ ਦਾ,
ਹੁਣ ਤਾਂ ਦੇਸੀ ਘੀ ਦਾ ਤੂੰ ਚਮਚਾ ਤਾਂ ਦੇ।
ਹਾਂ, ਉਹ ਕਿਸੇ ਰੋਟੀ 'ਚ ਨਹੀਂ ਹਾਜ਼ਮ ਹੁੰਦਾ ਚ ਸਬਜ਼ੀ 'ਚ।
ਹੁਣ ਤਾਂ ਸਾਲਾ ਤਿੰਨ ਚਾਰ ਸੌ ਦਾ ਟੀਕੇ ਲਾਓ ਜੀ ਤਿੰਨ, ਐਂ ਕਰੋ ਜੀ।
ਹੁਣ ਤਾਂ ਰੋਟੀ 'ਚ ਨਹੀਂ ਹਜਮ ਆਉਂਦਾ ਦੇਸੀ ਘੀ।
ਉਹ ਅਸਲ 'ਚ
ਚੱਲ ਟੀਕੇ ਵੀ ਜ਼ਰੂਰੀ ਆ, ਉਹ ਗੱਲ ਕਰਦਾ ਮੈਂ ਦੇਸੀ ਘੀ ਦੀ ਗੱਲ ਕਰਦਾ। ਦੇਸੀ ਘੀ ਸਰੀਰ ਵਿੱਚ
ਦੇਸੀ ਘੀ, ਦੇਸੀ ਘੀ ਦਾ ਵਧੀਆ ਸਰੀਰ ਵਾਸਤੇ।
ਆ ਕੈਸਟਰੋਲ ਵੱਧਦਾ ਜਦੇ ਕਹਿੰਦੇ ਬੰਦ ਕਰ ਦੋ ਜੀ ਸਾਰਾ ਕੁਝ, ਦੁੱਧ ਵੀ ਬੰਦ ਕਰ ਦੋ।
ਕੈਸਟਰੋਲ ਜੇ ਵੱਧਦਾ ਨਾ, ਪਾਣੀ ਵੱਧ ਪੀਣਾ ਚਾਹੀਦਾ, ਤੈਨੂੰ ਮੈਂ ਦੱਸਾਂ। ਹਾਂ, ਪਾਣੀ ਤਾਂ ਜਿੰਨਾ ਤੂੰ ਜ਼ਿਆਦਾ ਪੀਊਂਗਾ।
ਪਾਣੀ ਤਾਂ ਜ਼ਰੂਰੀ ਆ, ਪਾਣੀ ਹਰੇਕ ਚੀਜ਼ ਨੂੰ ਜ਼ਰੂਰੀ ਆ, ਪਰ ਉਹ
ਮੇਰੀ ਗੱਲ ਸੁਣ ਲੈ, ਜੇ ਝਰਨੀ ਪਰ ਤੂੰ ਚੀਨੀ ਪਾ ਦੇ, ਮਾੜਾ ਜਿਹਾ ਪਾਣੀ ਪਾ, ਉਹਨੇ ਘੋਲਣਾ ਕਿਤੇ, ਜੇ ਫੁੱਲ ਪਾਣੀ ਨਾਲ ਕਰ ਤਾਂ ਹੀ ਥੱਲੇ ਜਾਊਗੀ,
ਜਿਕਣਾ ਹੁਣ ਯੂਰੀਆ ਪਾਇਆ ਪੰਪ 'ਚ, ਜੇ ਪਾਣੀ ਨਾ ਪਾ ਉਹਨੇ ਘੋਲ ਲਈ ਨਹੀਂ।
ਉਹ ਘੋਲਣਾ ਨਹੀਂ ਹੈਗਾ, ਉਹ ਕੰਮ ਹੈ।
ਇੱਕ ਨਹੀਂ ਕੈਸਟਰੋਲ ਆ,
ਕੈਸਟਰੋਲ ਤਾਂ ਵੱਧਦਾ ਜੇ ਪਾਣੀ ਘੱਟ ਪੀਂਦੇ ਆ। ਪਾਣੀ, ਹਾਂ, ਪਾਣੀ ਫੁੱਲ ਪੀ ਐ ਨਾ ਤੇਰਾ
ਯੂਰੀਆ ਵੀ ਤਾਂ ਹੀ ਵੱਧਦਾ। ਯੂਰੀਆ ਜੇ ਪਾਣੀ ਨਹੀਂ ਨਾ ਪੀਂਦੇ ਫਿਰ ਵੱਧਦਾ ਜ਼ਿਆਦਾ, ਵੀ ਨਿਕਲਦਾ ਨਹੀਂ ਹੈਗਾ ਉਹ ਆਪਣਾ।
ਯੂਰੀਆ ਤਾਂ ਤੁਹਾਡਾ ਤਾਂ ਵਾਧਾ, ਤੁਸੀਂ ਤਿੰਨ ਤਿੰਨ ਦਾ ਥੈਲੇ ਪਾਉਂਦੇ ਆ
ਠੀਕ ਹੋ ਜਾਣਾ।
ਨਾ ਬਾਈ ਮੈਂ ਤਾਂ ਡੇਢ ਥੈਲਾ ਪਾਇਆ ਯਾਰ,
ਮੈਂ ਤਾਂ ਆਪ ਇੰਨਾ ਹੀ ਪਾਇਆ।
ਤੇ ਥੋੜਾ
ਕਿੱਲੇ ਦਾ ਡੇਢ ਥੈਲਾ ਜ਼ਿਆਦਾ ਯਾਰ।
ਪਾਉਣਾ ਹੀ ਨਹੀਂ ਚਾਹੀਦਾ ਸਾਲਾ।
ਤੇ ਆਰਗੈਨਿਕ ਕਰੀਏ ਗਾਹਾਂ ਨੂੰ।
ਕਰਨਾ ਤਾਂ ਇਹੀ ਪੈਣਾ ਕੁਛ ਬਾਈ, ਤੈਨੂੰ ਦੱਸਾਂ ਮੈਂ।
ਆਏ ਤਾਂ ਦੋ ਕਿੱਲੋ ਦੀ ਸਪਰੇਅ ਮਾਰਦੇ ਯੂਰੀਏ ਦੀ।
ਬਸਲ ਅਸਲ ਚ ਗਵਰਨਮੈਂਟ ਥੋੜਾ ਰੇਟ ਹੀ ਵੱਧ ਦੇ ਦੇਵੇ, ਆਰਗੈਨਿਕ ਕਰ ਦੋਗਾ ਭਾਈ, ਫਸਲ ਇੱਕ ਨਹੀਂ ਬੀਜੋ, ਜਿਹੜੀ ਹੋਈ ਤੁਹਾਡੀ ਸੱਠ ਹਜ਼ਾਰ ਰੁਪਏ ਦੇ ਕਿੱਲੇ ਦੇ ਹਿਸਾਬ ਨਾਲ ਤੁਹਾਨੂੰ ਪੈਸੇ ਮਿਲ ਜੂਗੇ।
ਹਾਂ, ਆਰਗੈਨਿਕ ਕਰ ਲੂਗੇ। ਹਾਂ, ਪੱਕਾ ਬੰਦ।
ਪੱਕਾ ਵੀ ਤੁਹਾਡੀ ਹੋਈ ਨਾ ਹੋਈ ਤੁਸੀਂ
ਹਾਂ, ਸਾਨੂੰ ਲੋੜ ਹੀ ਨਹੀਂ, ਅਸੀਂ ਕਾਹਨੂੰ ਪਾਈਏ ਸਾਲਾ ਸਵਾਹ ਤੇ।
ਹੋਈ ਨਾ ਹੋਈ ਸਾਡੀ ਜ਼ਿੰਮੇਵਾਰੀ ਆ।
ਬੀਜਣੀ ਆ। ਹਾਂ
ਦੋ ਚਾਰ ਸਾਲ ਹੁਣ ਨਹੀਂ ਹੋਣੀ ਹੈਗੀ, ਉਹ ਤੇ ਬਾਅਦ ਆਪੇ ਹੋਣ ਲੱਗ ਜਾਣੀ।
ਦੋ ਸਾਲ ਨਹੀਂ ਹੋਊਗੀ ਮੈਂ ਮੰਨਦਾ, ਤੀਏ ਸਾਲ ਨੂੰ ਹੋਣ ਲੱਗ ਜਾਣੀ ਫਸਲ।
ਹਾਂ, ਉਹ ਤੇ ਬਾਅਦ ਆਪੇ ਹੋਣ ਲੱਗ ਜਾਣੀ। ਸਾਲ ਦੋ ਸਾਲ ਹੀ ਹੁੰਦੀ ਆ।
ਹਾਂ, ਅੱਗੇ ਦੇ
ਆਹੀ ਵੀ ਸਾਲ ਦੋ ਸਾਲ ਹੋਊਗੀ ਜ਼ਰੂਰ, ਬਿਮਾਰੀ ਢਾਉਂਦੀ ਆ।
ਅੱਗੇ ਯਾਰ ਦੇਸੀ ਰੇਹ ਪਾਏ ਕਰਦੇ ਤੇ।
ਐਂ ਤਾਂ ਹੁਣ ਵੀ ਬਥੇਰੀ ਆਰਗੈਨਿਕ ਲੋਕ ਲਾਉਂਦੇ ਆ।
ਆਹੋ,
ਐਂ ਕਰੇ ਯਾਰ, ਆਪਣੀ ਗੜਾਈ ਵਾਲਾ ਸਿਸਟਮ ਕਰ ਲਵੇ, ਥੋੜਾ ਦੂਰ ਲਾ ਲਵੇ ਬੂਝੇ,
ਹਾਂ,
ਅੱਗੇ ਨਾ ਦੇਸੀ ਰੇਹ ਪਾਏ ਕਰਦੇ ਤੇ।
ਵਿੱਚ ਫਾਲੀ ਫੂਲੀ ਫਿਰਦੀ ਕਰ ਲਵੇ।
ਉਹ ਕੱਲ ਇੱਕ ਵੀਡੀਓ ਆਈ ਵੀ ਸੀ ਇੰਸਟਾਗ੍ਰਾਮ ਪਰ, ਪਾਣੀ ਬਿਨਾਂ ਖੇਤ ਸੁੱਕੇ ਪਏ, ਉਹਦੀ ਗੜਾਈ ਕਰਨ ਲੱਗੇ ਵੀ ਕੋਹਲੀ ਕਹਦਾ ਇਹਨਾਂ ਦੀ।
ਹਾਂ,
ਉਹ ਯਾਰ ਹੁੰਦੀ ਆ ਅੱਗੇ ਗਡਾਈ ਕਰਦੇ ਹੁੰਦੇ ਤੇ ਵਧੀਆ ਸਮਝ ਦੇਖੀ ਝਾੜ ਕਿੰਨਾ ਆਉਣਾ ਉਹਦਾ।
ਝਾੜ ਤਾਂ ਹੋਣਾ ਬਈ ਵਿਚਾਰੇ ਪਾਣੀ ਬਿਨਾਂ ਸੁੱਕੇ ਆ, ਨਹੀਂ ਤਾਂ ਲੋੜ ਹੀ ਨਹੀਂ ਦੀ ਹੈਗੀ।
ਆਹੋ, ਤਾਂ ਮੈਂ ਗੱਲ ਤੇਰੀ ਮੰਨਦਾ ਨਹੀਂ, ਧਾਨਾਂ ਦੀ ਗੜਾਈ ਹੋ ਜਾਂਦੀ ਕਿ ਤਾਂ ਬਹੁਤ ਫਰਕ ਪੈਂਦਾ ਇਹ ਤਾਂ ਝਾੜ ਬਹੁਤ।
ਹਾਂ, ਉਹੀ ਗੱਲ ਕਰਦਾ ਮੈਂ।
ਐਨੇ ਇੱਕ ਵਾਰੀ ਇਹਨੇ ਲੰਬੜਾਂ ਨੇ ਸੋਕੇ ਨਾਲ ਇਹਨੇ ਗੜਾਈ ਕਰੀ ਸੀ ਬਹੁਤ, ਦਰਬਾਰੇ ਨੇ ਬਹੁਤ ਝਾੜ ਆਇਆ।
ਨਹੀਂ, ਕਣਕ ਨੂੰ ਬਹੁਤ ਫਰਕ ਆ ਗੜਾਈ ਦਾ।
ਉਹੀ ਇਹੀ ਆਪਾਂ
ਹਾਂ ਬਹੁਤ।
ਹੂੰ,
ਆਰਗੈਨਿਕ ਕਰੇ ਸਕਦੇ ਜੇ ਦੂਰ ਹੋਵੇ ਥੋੜੀ ਜਿਹੀ,
ਕਣਕ ਨੂੰ ਤਾਂ ਫਿਰ ਉਹਦੇ ਤਰਫ ਲੈ ਲਵੇ ਜਿਹੜੀ ਉਹ ਹੁੰਦੀ ਹੈ ਲਸਣ ਫੇਰਦੇ ਆ।
ਜਿਹੜੀ ਆਪਾਂ ਫੇਰਦੇ ਤੇ ਗੰਨੇ 'ਚ ਫੇਰੀ ਤੀ।
ਹਾਂ, ਉਹਦੇ ਨਾਲ ਕਰੀ ਜਾਵੇ ਬਸ ਥੋੜੀ ਜਿਹੀ ਉਹ ਸਿੱਧੀ ਬੀਜ ਲਾ ਬਸ, ਉਹਦੇ ਨਾਲ ਗੜਾਈ ਕਰੀ
ਹੂੰ ਹੂੰ
ਉਹਦੀ ਫਾਲੀਆਂ ਵਧਾ ਲਵੇ, ਚੌੜੀ ਕਰ ਲਵੇ ਥੋੜੀ,
ਜਾ
ਹਾਂ ਹਾਂ, ਉਹੀ ਚੱਕਰ ਆ।
ਬਸ ਦੇਖ ਫਿਰ।
ਮੂਹਰੇ ਬੰਦੇ ਦੋ ਜੋੜ ਦੇਵੇ।
ਚੱਲ ਕਰ ਸਪਰੇ, ਮੀਂਹ ਆ ਗਿਆ ਫਿਰ ਤਾਂ ਸਾਡੇ ਕੋਲ ਪੈ ਜਾਣਾ ਵੀ ਇਹਦਾ ਵੀਡੀਓ ਬਣਾਉਣ ਨੂੰ ਰੋਕ ਲਿਆ ਇਹਨਾਂ ਨੇ ਸਾਨੂੰ ਐਵੇਂ ਤੂੰ ਉਹ।
ਮੀਂਹ ਆ ਗਿਆ। ਨਹੀਂ ਨਹੀਂ, ਮੇਰੀ ਸਪਰੇਅ ਨੇ ਤਾਂ ਕੰਮ ਕਰ ਦੇਣਾ, ਸਮਝ ਗਏ।
ਤੇ ਇੱਥੇ ਤਾਂ ਡਰਦੇ ਨੇ ਵੀ ਕੰਮ ਕਰਨਾ, ਇੱਕ ਪੰਗਾ ਥੋੜੋ ਆ। ਨਹੀਂ ਗਿਆ। ਚਕਾਈਏ ਪੰਪ
ਮੈਂ ਚੱਕ ਲੈਣਾ, ਇੰਨਾ ਬੁੜਾ ਵੀ ਨਹੀਂ ਹੋਇਆ ਜਾਂ ਮੈਂ
ਆ ਤੇਰੇ, ਅਭੀ ਤੋਂ ਮੈਂ ਜਵਾਨ ਹੂੰ ਹੈ। ਦੇਖ ਲੈ ਭਲਵਾਨ ਕਹਿੰਦਾ ਮੈਂ ਬੁੜਾ ਨਹੀਂ ਹਜੇ ਹੋਇਆ ਭਾਈ,
ਹੁਣ ਘੋਲ ਨਹੀਂ ਪੈਣੀ ਕਰਦੇ ਤੂੰ ਮਾਰ ਜਾ।
ਮੈਂ ਕਿਆ ਕਰ ਲਿਆ?
ਹਜੇ ਘੁਲੀ ਨਹੀਂ
ਮੈਂ ਤਾਂ ਕੁਝ ਵੀ ਨਹੀਂ ਕਿਹਾ ਤਾ।
ਬਾਅਦ ਵਿੱਚ ਚਕਾਉਣੇ ਆ।
ਹਾਂ,
ਨਾ ਯੂਰੀਆ ਘੁਲਿਆ ਨਹੀਂ
ਡੰਡ ਘੁਲ ਗਿਆ, ਮੈਂ ਡੰਡੇ ਨਾਲ ਘੋਲੇ ਕਰਦਾ ਚੰਗੀ ਤਰ੍ਹਾਂ।
ਆ ਤੇਰੇ ਆਈ ਹਜੇ ਨਾਲੀ ਪੈਣੀ ਨਹੀਂ ਹੈਗੀ।
ਕਹਿੰਦਾ ਵਿੱਚ ਉਹਦੇ ਡੱਕੇ 'ਚ ਫਸ ਜਾਣਾ ਉਹ।
ਪੱਕੇ ਕੰਮ ਐਨ ਘੁਲ ਜਾਂਦੀ ਆ, ਹੁਣ ਜਾਂਦੇ ਜਾਂਦੇ ਕਿਆ ਘੁਲਣੀ ਆ।
ਪੱਕੇ ਕੰਮ ਪੱਕੇ। ਲੈ ਹਿੱਲ ਕੇ ਘੁਲੂੰਗੀ ਨਹੀਂ ਢੂਹੀ ਪਰ।
ਉਹ ਗੱਲ ਥੋੜੋ ਬਣਨੀ ਜਿਹੜੀ ਡੰਡੇ ਨਾਲ ਬਣਾਉਣੀ ਆ।
ਉਹਦਾ ਕੱਦਾ ਘੁਲ ਗਿਆ, ਉਹਦਾ ਕਿਆ ਰਿਹਾ ਵਿੱਚ।
ਬੱਲਾ ਤੁਹਾਨੂੰ ਇਹੀ ਤਾਂ ਪਤਾ ਨਹੀਂ ਹੈਗਾ। ਜੇ ਹੁਣ ਮੈਂ ਦੁੱਧ ਵਿੱਚ, ਮੇਰੀ ਗੱਲ ਸੁਣ ਲੈ, ਜੇ ਦੁੱਧ ਦੁੱਧ ਵਿੱਚ ਮਿੱਠਾ ਸੁੱਟ ਦੇ, ਉਹ ਇੱਕਣਾ ਹੀ ਪੀ ਲਾ, ਉਹ ਘੁਲ ਜੂਗਾ।
ਉਹ ਹੇਠਾਂ ਚਲੇ ਥੱਲੇ ਨਹੀਂ, ਡੂੰਘਾ ਵਾ ਉਹ। ਹਾਂ, ਓਏ ਹੇਠਾਂ ਚਲੇ ਜਾਂਦਾ ਮਿੱਠਾ, ਉੱਪਰ ਨਹੀਂ ਹੈਗਾ।
ਉਹ ਹਲਾਵਾ ਥੱਪੜ ਥੱਲੇ ਨਹੀਂ ਕਰਦੇ।
ਲੈ ਇਹਨੇ ਨੀ ਮਿੱਠੂ ਬਾਰੀ ਆਉਣ ਦੇਣੀ ਭਾਈ।
ਤੈਨੂੰ ਕਹਿੰਦਾ ਥੱਲੇ ਮਾਰ।
ਬਸ ਮੈਂ ਮਾਂ ਉੱਥੇ ਟੁੱਟ ਜਾਣੀ ਨੇ।
ਉਹ ਜਾਲੀ ਕਾਹਦੇ ਵਾਸਤੇ ਇਹ ਜਾਲੀ ਚ ਨੂੰ ਘੁਲ ਕੇ ਲੰਘਣਾ ਚੀਜ਼ ਨੇ।
ਘੋਲਦਾ ਤਾਂ ਮੈਂ ਤੇਰੀ ਗੱਲ ਮੰਨ, ਯੂਰੀਆ ਘੁਲ ਜੂਗਾ, ਉਹ ਥੋੜੋ ਘੁਲਣੀ ਆ।
ਹੂੰ ਚੱਲ ਕੋਈ ਨਹੀਂ
ਜੇ ਹੁਣ ਮੈਂ ਦੁੱਧ ਦੇ ਗਲਾਸ ਸ਼ੱਕਰ ਪਾ ਦੇ, ਉੱਕਣੇ ਪੀ ਲਾ, ਉੱਪਰ ਤਾਂ ਫਿੱਕੇ ਹੀ ਰਹਿਣਾ ਉਹਨੇ।
ਆ ਤੇਰੇ।
ਜੇ ਉਹਨੂੰ ਘੋਲੂਗੇ ਤਾਂ ਹੀ ਮਿੱਠਾ ਹੋਊਗਾ।
ਹੂੰ ਠੀਕ ਆ
ਸਮਝੇ ਕਰੋ ਗੱਲਾਂ ਨੂੰ।
ਸ਼ੱਕਰ ਨਾ ਪਾ, ਬੂਰਾ ਪਾ ਲਿਆ ਕਰ।
ਠੀਕ ਆ ਠੀਕ ਆ। ਇੱਕ ਐਂ ਕਰ, ਸ਼ੱਕਰ ਨਾ ਪਾ, ਸਿੱਧਾ ਗਲਾਸ ਘੁੱਟ ਭਰਿਆ, ਉੱਪਰ ਤੇ ਗੁੜ ਦੀ ਰੋੜੀ ਖਾ ਲਈ।
ਹਾਂ, ਨਾਲ ਚਮਚਾ।
ਇੱਕ ਘੋਟੇ ਕਰੋੜੀ
ਇੱਕ ਰੋੜੀ ਉਹ ਖਾ ਲਈ।
ਹਾਂ
ਚੱਲ ਕਰ ਸਪਰੇ।
ਬਹੁਤ ਕਰ ਦੇਣੀ।
ਮਿਲੋ ਜੀ ਮਲਕੀਤ ਬਾਈ ਨੂੰ।
ਸਤਿ ਸ੍ਰੀ ਅਕਾਲ ਜੀ।
ਇੱਧਰ ਹਰਸ਼ਵੀਰ ਸਿੰਘ, ਤੂੰ ਨਹੀਂ ਦਾਤੀ ਲਿਆਇਆ?
ਸਤਿ ਸ੍ਰੀ ਅਕਾਲ ਜੀ ਬਾਈ। ਤਾਤੀ ਕੇ ਲਿਆ ਬਾਪੂ
ਆ ਬਾਪੂ ਅੱਜ ਆਪ ਵਿਚਾਰਾ ਲੇਟ ਹੋਇਆ ਵਾ।
ਉਹ ਭਾਰੀ ਉਹ ਵੱਢਣੀ ਇੱਕੇ ਬਸ, ਜੇ ਦੋ ਤਿੰਨ ਵੱਢਣੇ ਹੁੰਦੇ ਫੇਰ ਤਾਂ ਮੈਂ ਲਿਆਉਣੀ ਸੀ।
ਇੱਕੇ ਅੱਜ ਲੇਟ ਹੋ ਗਿਆ।
ਹੈ ਹਾਂ, ਲੇਟ ਤਾਂ ਉਹਦੇ ਕਰਕੇ ਹੋ ਗਿਆ, ਤਾਰਨ ਲੱਗੇ ਨਾ ਖੜ ਉਹ ਦੀ ਨੇੜਾ ਨੜਾ ਤਾਰਨ ਲੱਗ ਗਏ।
ਅੱਜ ਮੈਂ ਲੇਟ ਹੋ ਗਿਆ ਕੱਖਾਂ ਨੂੰ। ਆ ਸਰਕੜਾ ਨਾ ਨਾ ਠੀਕ ਆ।
ਇੱਕ ਫਿਰ
ਬਾਈ ਇਹ ਜਿਹੜੇ ਗੰਨੇ ਇਹ ਬੂਟੇ ਵਾਲੇ ਖੇਤਾਂ 'ਚ ਘੱਗ ਜੇ ਪੈਂਦੇ, ਕਾਹਤੇ ਪੈਂਦੇ ਇਹ? ਕਾਰਨ ਕਾਰਨ
ਇਹ ਮਿੱਟੀ ਦੇ ਪਈ ਜਾਏ ਕਰਦੇ ਆ ਇਹ ਕਾਰਨ ਮਿੱਟੀ ਦਬੀ ਜਾਏ ਕਰਦੀ ਆ ਬੂਟਿਆਂ ਕਰਕੇ, ਬੂਟੇ ਫੁੱਲਦੇ ਆ,
ਪੋਲ ਪੋਲ
ਪੈਂਦਾ ਵੀ ਬੁੱਟੇ ਵਾਲੇ ਜੇ ਐ, ਕੋਲ ਪੈ ਜਾਂਦੀ ਐ,
ਪੈਂਦਾ ਬੂਟੇ ਵਾਲੇ 'ਚ ਆ।
ਹਨਾ,
ਹੂੰ ਪੋਲ ਪੈ
ਕੋਲ ਪੈ ਜਾਂਦੀ ਐ ਖੇਤ ਮਾ।
ਪੋਲ ਦਾ ਕੰਮ ਹੋਊਗਾ ਨਹੀਂ, ਦੂਏ ਖੇਤਾਂ 'ਚ ਵੀ ਤਾਂ ਪੈਂਦੀ ਉਹ ਹੁੰਦਾ ਏ, ਦੂਏ
ਜਾਂਦੀ ਆ। ਹੈ
ਇੱਕ ਹੋਰ ਚੱਕਰ ਐ,
ਖੇਤਾਂ 'ਚ ਬਣਿਆ 'ਚ।
ਹਾਂ
ਉਹ ਦੁਨੀਆ ਭਰ ਦਾ ਚੂਹਾ ਤਾਂ ਉਰੇ।
ਨਹੀਂ ਚੂਹੇ ਦਾ ਵੀ ਚੱਕਰ ਨਹੀਂ ਬਾਈ ਇਹਦੇ ਵਾਸਤੇ, ਇਹ ਸਾਰੀ ਬੂਟੇ ਵਾਲੇ ਚ ਆਉਂਦੀ ਉਹ ਪ੍ਰੋਬਲਮ।
ਹਾਂ,
ਹਾਂ
ਮੈਂ ਦੇਖ ਆ ਆ ਉੱਥੇ ਹੁਣ ਦੇਖੀ ਕਿ ਉਹ ਪੂਰੇ
ਹਾਂ ਨਾਲੇ ਦੇਖ ਲੈ ਉੱਥੇ ਤੋਂ ਉੱਪਰ ਤੇ
ਉਹ ਟਰੇਲਾ ਬਾਹਰ ਖੜਾ ਹੈ।
ਹਾਂ ਅੰਦਰ
ਨਾਲੇ ਉੱਪਰ ਤੇ ਤਾਂ ਇੰਨੀ ਇੰਨੀ ਮਿੱਟੀ ਚੱਕ ਲਈ, ਦੇਖ ਲਾ ਫੁੱਟ ਫੁੱਟ ਉਹਨਾਂ ਉੱਪਰ ਤੇ ਆਪਾਂ ਨੇ ਫੇਰ ਵੀ
ਹਾਂ, ਲਾਹੌਰ
ਬਾਹਰ ਖੜਾਉਣਾ ਤਾਂ ਅੱਛਾ
ਘੱਗ ਦੇਖ ਲੈ ਥੱਲੇ।
ਠੀਕ ਆ, ਬਾਹਰ ਕੱਢਣਾ ਦਾ ਦੂਸਰਾ ਮੀਟਰ ਕੱਢਣਾ ਦਾ।
ਰੂਟਾ ਬੀਟਰ ਕੱਢ, ਚੱਲ ਕੱਲੂ ਬਾਹਰ ਕੱਢ ਕੇ ਖੜਾ ਲੂੰਗੇ।
ਇੱਕ ਨਹੀਂ ਇੱਕ ਕਈ ਸਾਲ ਦੀ ਗੱਲ ਆ ਜਿੱਕਣਾ ਹੋਣਾ ਤੂੰ
ਦੁੱਲੇ ਬਾਈ ਛੱਡਿਆ ਗੱਲ ਉਹਨੂੰ,
ਹੈਂ, ਦੁੱਲੇ ਕੋਲ ਛੱਡਣਾ ਕੱਲੂ। ਹਾਂ
ਦੁੱਲੇ ਬਾਈ ਛੱਡਿਆ।
ਸੁਣ ਤਾਂ ਲੈ,
ਉਹ ਇਹ ਤਾਂ ਨਾ ਮੇਰੀ ਗੱਲ ਸੁਣ ਲੈ, ਇਹ ਜਮਾ ਹੁਣ ਤਾਂ ਖਾਰ ਘੱਟ ਹੈ।
ਸੁਣ ਤਾਂ ਸਹੀ, ਜਿੱਕਣਾ ਹੁਣ ਘੱਗ ਪਏ ਵੇ ਆ, ਆਹ ਨਾਰਮਲ ਆ। ਇੱਕ ਨਹੀਂ ਮੇਰੇ ਬੂਟਿਆਂ 'ਚ ਤਾਂ ਪਰ ਕਿਆ ਕਰੇ ਬਾਪੂ ਨਾਰਮਲ ਚਲਿਆ ਜਾਵੇ, ਉਹਨੇ ਦੇਖਿਆ ਤਾਂ ਹੈ ਨਹੀਂ ਆਪਣਾ।
ਹੂੰ
ਹੁਣ ਜਿੱਕਣਾ ਕਈ ਵਾਰ ਐ ਵਿੱਚ ਕੱਖ ਉੱਗਿਆ ਪਾ ਹੁੰਦਾ, ਹੱਲੀ ਤਾਂ ਤੁਰਿਆ ਜਾਵੇ, ਇੰਨਾ ਵਿੱਚ ਲੰਘ ਗਿਆ ਉਹ ਇੱਕੋ ਲੱਤ।
ਹਾਂ, ਇਹਦਾ ਹੋ ਜਾਂਦਾ ਬਾਈ ਕੰਮ ਇਹ।
ਪਾਣੀ ਖੜਾ ਤਾਂ ਥੋੜਾ ਥੋੜਾ ਜਿਹਾ
ਇਹਦਾ ਘੱਗ ਛੋਟੇ ਛੋਟੇ ਬੜਾ ਘੱਗ ਵੀ ਪੈ ਜਾਂਦਾ
ਘੱਗ 'ਚ ਪਾਣੀ ਦਾ
ਹਾਂ, ਇਹ ਵਿੱਚ ਬਾਈ ਵਿੱਚ ਗਿਰ ਜਾਂਦਾ ਬੰਦਾ।
ਵਿੱਚੇ, ਸਾਰਾ
ਹਾਂ
ਇੰਨਾ ਲੰਘ ਗਿਆ ਦੇਖ ਲੈ
ਪਾਣੀ ਬੋਤਲ ਹੀ ਜਾਈ ਜਾਂਦਾ।
ਹਾਂ ਹਾਂ
ਬਾਪੂ ਦੇ ਵਿੱਚ।
ਇਹ ਪਤਾ ਨਹੀਂ ਕਿਆ ਚੱਕਰ ਹੈ ਕਿਆ ਨਹੀਂ ਹੈ। ਇਹ ਪਾਣੀ ਜਾਂਦਾ ਕਿੱਥੇ ਆ ਇਹ?
ਪਤਾ ਨਹੀਂ ਕਿਆ ਪੈਂਦਾ ਬੂਟੇ ਵਾਲੇ 'ਚ ਆ।
ਬੂਟੇ 'ਚ ਪੈਂਦਾ ਘੱਗ, ਉਹ ਨਹੀਂ ਪੈਂਦਾ।
ਹਾਂ, ਉਹ ਨਹੀਂ ਹੈਗਾ ਇੰਨਾ,
ਹਾਂ
ਹਲੇ ਮਿੱਟੀ ਤਾਂ ਹਿੱਲਦੀ ਨਹੀਂ, ਹਿੱਲਣੀ ਨਹੀਂ ਚਾਹੀਦੀ।
ਉਹੀ ਚੱਕਰ ਆ। ਕਿਆ ਪਤਾ ਹੁਣ ਕਿਆ ਕਾਰਨ ਆ ਕਿਆ ਨਹੀਂ।
ਬੂਟਿਆਂ ਦੇ ਜੜਾਂ 'ਚ ਨਹੀਂ ਹੈਗਾ ਪਾ ਅੱਗ।
ਹਾਂ, ਖੇਤ ਦੇ ਗੱਭੇ ਹੋਊਗਾ
ਆਹ ਉੱਥੇ ਪਏ ਹੋਏ ਆ, ਉਹ ਦੇਖੋ ਸਾਹਮਣੇ ਪਿੱਛੇ ਟੋਏ।
ਬਹੁਤ ਆ, ਇੱਧਰ ਬਹੁਤ ਆ, ਅਸੀਂ ਉਦਣ ਦੇਖੇ ਆ।
ਹਾਂ,
ਬਹੁਤ ਹੈ ਉਧਰ ਬਾਹਰ ਮੇਰੇ ਥੱਲੇ ਤੇ ਨਿਕਲੀ ਗਏ
ਹੂੰ,
ਆਪਣੇ ਨਿਮਾਣ 'ਚ ਨਹੀਂ ਹੈਗਾ,
ਹੈ।
ਹੋਊਗਾ ਹੋਊਗਾ, ਲੱਭੂਗੇ।
ਨਿਮਾਣ 'ਚ ਨਹੀਂ ਹੈਗਾ।
ਲੈ ਜਿੱਦਾਂ ਬਾਹੂੰਗਾ ਉਦੋਂ ਜੇ ਪਾਣੀ ਛੱਡੂਗਾ ਨਾ ਬਾਅਦ ਤੇ ਉਹਨੂੰ ਹੁਣ ਵਾਹੁਣਾ ਕੱਲ ਨੂੰ ਗੁੱਲੂ, ਜੇ ਮੌਸਮ ਸਾਫ਼ ਹੋਇਆ ਵਾਹੁਣਾ ਉਹ।
ਹੂੰ, ਠੀਕ ਆ।
ਹੂੰ,
ਉਹਦੇ ਬਾਅਦ ਦੇਖੀ ਫੇਰ ਕਿਆ ਬਣਦਾ ਵੀ ਪੈਂਦਾ ਪਾਣੀ ਛੱਡਣਾ ਉਹਨੂੰ ਬੂਟਿਆਂ ਨੂੰ ਹੁਣ ਫੇਰ ਦੇਖੀ ਹੁਣ ਉਹਨੂੰ ਵੀ ਛੱਡ ਦੇਣਾ ਰੇਤਨ ਜ਼ਮੀਨ ਨਾ ਪਿਆ।
ਹਾਂ, ਨਾ ਨਾ ਹੋਊਗਾ ਪੱਕਾ।
ਹਾਂ
ਬੂਟਾ ਤਾਂ ਬਾਈ ਇਹ ਵੀ ਸੋਹਣਾ ਚੱਲਿਆ ਹੋਇਆ ਹਨਾ, ਵਧੀਆ ਚੱਲੇ ਹੋਏ ਆ।
ਬਹੁਤ ਵਧੀਆ ਚੱਲੇ ਵੇ ਬੂਟੇ, ਹੋਰ ਕਿੰਨੇ ਕੁ ਆਈ ਜਾਂਦੇ ਬੂਟੇ
ਹਾਂ
ਮੈਂ ਤਾਂ ਇਹਨੂੰ ਕਿਹਾ ਮੈਂ ਅਗਲੇ ਸਾਲ ਕੱਢ ਦੇ ਇਹਨਾਂ ਨੂੰ।
ਕੱਢ ਦੇਣੇ ਅਗਲੇ ਸਾਲ ਧਾਨਾਂ ਤੇ ਪੈਣਾ ਤੇਰੇ ਧਾਨ ਲਵਾ
ਹਾਂ, ਮੈਂ ਧਾਨ ਲਾ ਕੇ ਗੰਨਾ ਬੀਜ ਕੇ ਦੁਬਾਰੇ ਬੂਟੇ ਲਾ ਦੀ।
ਉਧਰਲੇ ਵੀ ਕੱਢ ਦੇਣੇ ਅਗਲੇ ਮਹੀਨੇ, ਰੁਕ ਜਾ ਤੂੰ,
ਉਹਦੀ ਇੱਕ ਵੇਚ ਕੇ ਕਰੀਏ ਪਰੇ ਯਾਰ, ਗੰਨਾ ਬੀਜ ਕੇ ਨਵੇਂ ਸਿਰ ਲਾ ਦੂੰਗੇ।
ਅਗਲੇ ਮਹੀਨੇ ਵੇਚ ਉਹਨਾਂ ਨੂੰ। ਹਾਂ, ਨਵੇਂ ਲਾਓ, ਦੁਬਾਰਾ ਲਾਓ, ਜ਼ਰੂਰੀ ਇੱਕ ਸਾਲ ਕਾਠ ਮਾਰਨਾ ਜਾਂ ਚਾਰ ਸਾਲ ਦਾ ਬੂਟਾ ਹੋ ਗਿਆ ਉਹਨੂੰ ਪਟਾ ਦਿਓ ਯਾਰ,
ਹੂੰ, ਬਸ।
ਬਸ ਲੋੜੇ ਨਹੀਂ ਬਸ।
ਪੰਜਵਾਂ ਸਾਲ ਨਾ ਦੇਖੋ,
ਹਾਂ
ਹੂੰ
ਵੱਧ ਤੇ ਵੱਧ ਪੰਜ ਰੱਖ ਲਓ ਜੇ ਗੰਨਾ ਬੂਟਾ ਤੁਰਦਾ ਏ, ਜੇ ਨਹੀਂ ਤੁਰਦਾ ਫੇਰ ਪੰਜ ਸਾਲ ਰੱਖ।
ਹੂੰ ਆਪਣੇ ਤਾਂ ਰੁਕੇ ਪਿਆ ਬੂਟੇ, ਹੁਣ ਕਿਆ ਤੁਰਨੇ ਆ।
ਉਹ ਮੈਂ ਦੇਖਿਆ ਤੇਰੇ ਬੂਟੇ ਰੁਕੇ ਪਏ ਆ ਉਹ, ਉਹਨਾਂ ਨੂੰ ਪੰਜ ਸਾਲ ਰੱਖਣ ਦਾ ਕੋਈ ਫਾਇਦਾ ਨਹੀਂ ਹੈਗਾ।
ਹੂੰ
ਫਾਇਦਾ ਨਹੀਂ।
ਹਾਂ ਹਾਂ, ਅੱਜ ਸਮਾਂ ਬਿੰਦਰ ਕਹਿੰਦਾ ਤਾਂ ਮੰਡ ਜਾ ਕੇ ਆਉਣਾ, ਕਹਿੰਦਾ
ਹੂੰ
ਹਾਂ
ਗੰਨਾ ਦੇਖ ਕੇ ਆਉਣਾ ਤਾਂ ਜੱਗਾ ਕਹਿੰਦਾ ਜਾਈ ਉੱਥੇ ਨੂੰ
ਜੱਗੇ ਤੇ ਕੀੜੀ ਯਾਰ
ਗਿਆ ਹੀ, ਮੈਂ ਜਾ ਕੇ ਜਾਣਾ ਕੱਲ ਨੂੰ ਦੇਖੂੰਗਾ ਕਿਆ ਏ।
ਇਹਦਾ ਮੈਂ ਇਹਨੂੰ ਜਿੱਦਣ ਥੋੜਾ ਜਿਹਾ ਥੋੜਾ ਜਿਹਾ ਆਗ ਤੇ ਮੈਂ ਉਦੋਂ ਜੱਗੇ ਨੂੰ ਕਹਾਂ ਬਿਮਾਰੀ ਪੈ ਗਈ ਇਹਨੂੰ ਗੰਨੇ ਨੂੰ,
ਹਾਂ, ਉਹ ਕੀੜੀ ਨਹੀਂ ਹੈਗੀ, ਉਹ ਥ੍ਰਿਪਸ ਆ।
ਕੀੜੀ ਵੀ ਆ।
ਕੀੜੀ ਵੀ ਹੁੰਦੀ ਆ, ਥ੍ਰਿਪਸ ਰੋਗ ਆ ਉਹ, ਰਸ ਚੂਸਣ ਵਾਲੇ ਕੀੜੇ ਜਿਹੇ ਹੁੰਦੇ ਆ ਉਹ, ਉਹ ਸਾਰਾ ਰਸ ਚੂਸ ਕੇ ਪੱਤੇ ਨੂੰ ਪੀਲਾ ਕਰ ਦਿੰਦੇ ਆ।
ਹਾਂ ਹਾਂ
ਹਾਂ, ਉਹ ਅੱਗੇ ਤਾਂ ਹੀ ਆ ਕੇ ਪੀਲਾ ਹੋ ਗਿਆ ਉਹ।
ਜਿਹੜੀ ਤੇ ਅੱਗੇ ਸਪਰੇਅ ਕਰਾਈ ਦੀ ਆਪਾਂ ਨੇ ਕਰੀ ਤੀ, ਮੈਂ ਕਰੀ ਤੀ, ਉਹ ਸਪਰੇਅ ਹੋਣੀ ਆ।
ਹਾਂ, ਮੈਂ ਤਾਂ ਕਿਹਾ ਮੈਂ ਕਿਹਾ ਮਾਰ ਦੇ ਔਖੀ ਸੌਖੀ ਜੇ ਰੋਕਣਾ।
ਆਹੋ ਵੀ ਠੀਕ ਹੈ। ਪਹਿਲਾਂ ਮਾਨ ਗਿਆ ਸੀ ਤੈਨੂੰ ਜਦ ਦਿਖਦੀ ਨੂੰ ਪਤਾ ਤਾਂ ਹੈ,
ਮੈਂ ਉਹਨੂੰ ਐਂ ਕਿਹਾ ਮੈਂ ਤੂੰ ਕੁਛ ਨਾ ਕਰ, ਨਾਲ ਜਾ ਭਈਏ ਨੂੰ ਚੇ ਸੌ ਰੁਪਿਆ ਪੰਪ ਦੇ ਦੇ, ਮੈਂ ਸਪਰੇਅ ਮਰਵਾ ਦੇ ਔਖੀ ਸੌਖੀ ਇੱਕ ਵਾਰ ਬਸ।
ਉਹੀ ਤਾਂ ਅੱਗੇ ਵੀ ਮਰਵਾ ਦੇ ਪਹਿਲਾਂ ਉਹਦੇ ਆਪਣੇ ਬਾਕੀ
ਪਤਾ ਕੀ ਗੱਲ ਹੁਣ ਮੈਂ ਦੇਖੀ ਫਰਕ ਵੀ ਪੈ ਜਾਂਦਾ, ਮੀਂਹ ਮੂੰਹ ਪਏ ਤੇ ਫਰਕ ਪੈ ਜੇ ਕਰਦਾ,
ਮੈਂ ਚੇ ਸੌ ਰੁਪਿਆ ਦੇ ਦੇ ਪੰਪ ਦਾ ਉਹਨੂੰ।
ਆਹੋ
ਇਹ ਜ਼ਰੂਰੀ ਨਹੀਂ ਹੈਗਾ ਬਈ ਹੁਣ ਹੋਊਗੀ ਵੀ। ਬਾਕੀ ਦੇਖੋ ਉੱਥੇ ਜਾ ਕੇ ਦੇਖੇ ਤੇ ਪਤਾ ਲੱਗਣਾ ਨਾ ਵੀ ਵਿੱਚ ਮੌਜੂਦ ਵੀ ਆ ਕਿ ਨਹੀਂ।
ਮੀਂਹ ਘੱਟ ਪਏ ਆ ਬਾਈ, ਮੀਂਹ ਘੱਟ ਪਏ ਆ। ਆਹੋ
ਇਹ ਪਤਾ ਕੀ ਗੱਲ ਹੁੰਦੀ ਬਾਈ, ਜੇ ਅੱਜ ਕੀੜੇ ਨੇ ਅਸਰ ਕਰਿਆ ਵਾ ਪੰਦਰਾਂ ਦਿਨ ਬਾਅਦ ਦੇਖਣਾ ਉਹ।
ਕਿਆ ਆ ਕੀੜਾ ਜਿਉਂਦਾ ਫਿਰਦਾ
ਹਾਂ, ਆਈ ਨਹੀਂ ਹੈਗਾ ਵੀ ਅੱਜ ਅਸਰ ਕਰਿਆ ਵਾ ਅੱਜੇ ਦਿਖ ਜੂ।
ਨਾ, ਜਿਹੜੀ ਕੀੜੀ ਹੈ ਬੈਲ ਫਿਰਦੀ ਕੀੜੀ ਬੜੀ ਬੜੀ ਆ ਜਿਹੜੀ ਉਹ ਜਿਉਂਦੀ ਹੈ।
ਹੂੰ, ਦੇਖੀ ਬਸ ਫੇ ਫੇਸ ਫੇਰ ਸਪਰੇਅ ਹੋਣੀ ਆ ਫੇਰ ਤਾਂ।
ਉਹਦਾ ਪਰਸੋਂ ਵੀਡੀਓ ਬਣਾ ਕੇ ਲਿਆਇਆ ਜਾਂ ਦਿਖਾਈ ਉਹਨੇ, ਕਹਿੰਦਾ ਆਦੇ ਫਿਰਦੀ ਸਪਰੇਅ ਹੋਣੀ ਹੈ।
ਸਪਰੇਅ ਹੋਣੀ ਬਾਈ ਉਹਦੇ,
ਆਪਾਂ ਵੀ ਦੇਖਦੇ ਆ, ਗੌਰ ਕਰਦੇ ਇੱਕ ਅੱਧੇ ਦਿਨ
ਮਾੜੀ ਗੇੜਾ ਮਾਰ ਕੇ ਆਉਂਦੇ ਇੱਕ ਅੱਧੇ ਦਿਨ ਮਾ, ਦੇਖ ਕੇ ਬਿਮਾਰੀ ਜੀ ਦੇਖ ਕੇ ਫਿਰ ਸਪਰੇਅ ਕਰਾਈਏ ਕੋਈ।
ਬਈ ਇਹ ਬਹੁਤ ਖੁਸ਼ ਹੋਏ ਗੰਨਾ ਇੱਕਣਾ ਬੰਨ ਕੇ, ਕਹਿੰਦੇ ਸਰਦਾਰ ਜੀ ਇੱਕਣਾ ਗੰਨਾ ਬੰਨਣਾ ਚਾਹੀਦਾ। ਮੈਂ ਠੀਕ ਆ ਕੋਈ ਨਹੀਂ,
ਇੱਕ ਨਹੀਂ ਬੰਨੇ ਖਾਂਦਾ ਕਾ।
ਮੈਂ ਤੁਹਾਨੂੰ ਆਇਆ ਵੀ ਪੈਸੇ ਹੋਰ ਬਣ ਜਾਣੇ, ਇੱਕ ਵਾਰ ਦੀ ਬਣਾਈ ਹੋਰ ਹੋ ਗਈ ਤੁਹਾਡੀ, ਆਇਆ ਟਾਈਮ ਹੀ ਨਹੀਂ ਲਾਇਆ,
ਹਾਂ ਹਾਂ ਇਹ ਜ਼ੋਰ ਉਹ ਜ਼ੋਰ ਲੱਗਦਾ ਕਿੱਥੇ ਰਹਿਣਾ ਐ ਲਿਆਉਣਾ
ਟਾਈਮ ਹੀ ਨਹੀਂ ਲਾਇਆ, ਗੱਲ ਬੰਨ ਕੇ ਹੋ ਗਏ।
ਉਹਨੂੰ ਤਾਂ ਫਿਰ ਉਹਨਾਂ ਨੇ ਆਗ ਲਾਇਆ ਨਾ, ਉਹਨਾਂ ਨੇ ਪਹਿਲਾਂ ਬੰਨਿਆ ਪਤਾ ਨਾ ਇਕੱਠਾ ਕਰਿਆ ਆਗ ਲਾਈ ਗਏ।
ਪਰ ਇੱਕ ਗੱਲ ਆ ਬਾਈ, ਗੰਨਾ ਸਾਲਾ ਲੱਗਦਾ ਬਹੁਤ ਵਧੀਆ ਉੱਕਣਾ,
ਹਾਂ
ਵਧੀਆ
ਐਂ ਲੱਗਦਾ ਵੀ ਜਿਕਣਾ ਬਹੁਤ ਲੰਬਾ ਹੋ ਗਿਆ ਹੁੰਦਾ।
ਆਇਓ ਐ
ਹੈ ਕਹਿੰਦਾ ਠੀਕ ਆ, ਪਰ ਐਂ ਲੱਗਦਾ ਵੀ ਕਿਹੜਾ ਬਹੁਤ ਲੰਬਾ ਹੋ ਗਿਆ।
ਹਾਂ
ਠੀਕ ਆ, ਸਿੱਧੇ ਹੀ ਸਿੱਧਾ ਬੰਨਤਾ ਨੂੰ ਉੱਪਰ ਨੂੰ।
ਹੂੰ ਮੈਂ ਤਾਂ ਕਹਿੰਦਾ ਇੱਕ ਵਾਰ ਸਾਲਾ ਹੋਰ ਆਇਓ ਬੰਨੇ ਜੇ ਬੰਨਣਾ ਹੈ, ਡਬਲ ਕਰਾ ਵੀ ਨਾ ਪੰਮੇ ਬਾਈ, ਵਧਣ ਦੇ ਸੀ ਨਾ ਪਾਤਾ।
ਉਹ ਬੱਸ ਕਰ। ਇਹ ਹੁਣ ਅੱਜ ਹੋ ਗਈ ਚੌਵੀ ਪੱਚੀ ਅਗਸਤ ਹੋ ਗਈ, ਇਹ ਬੰਨਣਾ ਆਪਾਂ ਨੇ ਦਸ ਸਤੰਬਰ ਤੱਕ।
ਹੂੰ
ਜੇ ਖੜਾ ਰਿਹਾ ਤਾਂ, ਜੇ ਗਿਰ ਗਿਆ ਫੇਰ ਕੋਈ ਚੱਕਰ ਨਹੀਂ,
ਅੱਛਾ ਹੂੰ
ਹਾਂ
ਜੇ ਖੜਾ ਰਿਹਾ ਤਾਂ ਦਸ ਸਤੰਬਰ ਨੂੰ ਡਬਲ ਕਰਾਉਣਾ, ਫੇਰ ਡਬਲ ਕਰਾਉਣਾ।
ਫਿਰ ਡਬਲ ਕਰਾ ਦਈਏ ਡਬਲ। ਬਸ ਠੀਕ ਹੈ,
ਦਸ ਸਤੰਬਰ ਤੇ ਉਹਨਾਂ ਡਬਲ ਨਹੀਂ ਕਰਾਉਣਾ, ਪੰਦਰਾਂ ਦਿਨ ਨੂੰ ਹੋਰ ਵਧਣ ਤੇ ਬਸ ਆਹੀ ਆ।
ਬਸ ਠੀਕ।
ਪੰਦਰਾਂ ਦਿਨ ਹੀ ਨਾ ਦੇਖੀਆਂ, ਪੰਦਰਾਂ ਦਿਨ ਚ ਨਾ ਇਹਨੇ ਦੋ ਦੋ ਫੁੱਟ ਵੱਜਣਾ, ਨਿਸ਼ਾਨੀ ਲਾ ਕੇ ਆਈ ਉਹਨੂੰ।
ਮੇਰੇ ਵਾਲਾ ਤਾਂ ਬਹੁਤ ਫਰਕ ਪੈ ਗਿਆ ਜਿੱਦਣ ਦਾ ਬੰਨਿਆ ਉਹਨਾਂ ਨੇ।
ਉਹੀ ਕਹਿੰਦਾ ਬਹੁਤ ਫਰਕ ਪੈਂਦਾ
ਜਿੱਦਣ ਮੈਂ ਪਹਿਲਾਂ ਬਣਾਇਆ, ਪਹਿਲੀ ਵਾਰ ਬਣਾਈ ਹੋਈ ਆ, ਛੋਟਾ ਦਾ ਗੰਨਾ
ਦੋ ਫੁੱਟ ਦਾ ਫਰਕ ਪੈ ਜਾਂਦਾ, ਦੋ ਫੁੱਟ ਦਾ ਗੰਨੇ ਨੂੰ ਫਰਕ ਪੈ ਜਾਂਦਾ ਪੂਰਾ।
ਪੈਂਦਾ ਬਾਈ ਪੈਂਦਾ, ਬਹੁਤ ਜ਼ਿਆਦਾ ਫਰਕ ਪੈਂਦਾ। ਚਲੋ ਫਿਰ ਚੱਲੀਏ ਫਿਰ।
ਜਿਹੜਾ ਫਿਰ ਜਿਹੜਾ ਆਪਾਂ ਇਕੱਠਾ ਕਰਕੇ ਬਣਾਉਂਦੇ ਆ, ਇੱਕ ਵਾਰ ਗੰਨਾ ਰੁਕਦਾ ਉਹ ਤਾਂ।
ਯਾਰ ਜੇ ਤਾਂ ਗੰਨੇ ਦਾ ਉਹ ਨਹੀਂ ਗੰਨੇ ਨੇ ਰੁਕਣਾ, ਜੇ ਗੰਨੇ ਦਾ ਸਿਰ ਬੰਨ ਹੋ ਗਿਆ ਵਿੱਚ, ਉਹ ਗੰਨਾ ਰੁਕ ਗਿਆ ਬਸ, ਉਹ ਖਤਮ ਆ, ਉਹ ਉਹ ਟੋਟੀ ਆ, ਉਹਨੇ ਉਨਾ ਕੇ ਰਹਿ ਜਾਣਾ।
ਹੂੰ ਫੇਰ ਉਹ ਮਰ ਜਾਣੀ ਟੋਟੀ, ਉਹ ਟੋਟੀ ਆ ਉਹ। ਹੂੰ
ਲੈ ਕਰੀ ਤਾਂ ਆ ਗਈ ਸਾਡੀ, ਆ ਗਿਆ ਆਹ।
ਹੈ ਆ ਗਿਆ ਇਹ ਜੇ ਬੰਦਾ ਭੁਲੇਖੇ ਕਾ ਕਰ ਜਵੇ।
ਲੈ ਪੈਰ ਮੁੱਸਾ ਦਾ ਯਾਰ ਰੇਤਰ
ਹਾਂ
ਕਿੱਥੇ ਆ?
ਪੈਰ ਮੁੱਸਾ ਦਾ ਦੇ। ਅੱਜ ਮੈਂ ਪਾਣੀ ਛੱਡਦਾ ਪਿੱਛੇ ਪਈ ਜਾਣਾ ਇਹਦੀ।
ਉਹੀ ਕਹਿੰਦਾ ਦੇ, ਹੁਣ ਜੇ ਬੰਦਾ ਕੱਖ ਵੜਦਾ ਵੜਦਾ ਇਹ ਚ ਪੈਰ ਗਿਰ ਗਿਆ, ਦੇਖ ਤਾਂ ਇਹਨੇ ਕਿੱਥੇ ਤੱਕ ਜਾਣਾ ਖੜਿਆ,
ਹਾਂ ਆ ਦੇ। ਹਾਂ ਯਾਰ ਇਹਦੇ ਚ ਘੱਗ ਬਹੁਤ ਹੈ ਵਿੱਚ।
ਦੇਖ ਤਾਂ ਸਹੀ,
ਲੈ
ਲੈ
ਇੰਨੀ ਥੱਲੇ ਲੰਘ ਗਈ ਹੋਰ।
ਹੋਰ ਫੇਰ ਹੋਰ ਮੈਂ ਤਾਂ ਬੰਨਣਾ ਇਹਦੇ।
ਹਲੇ ਪਾਣੀ ਪੈਣ ਤੇ ਦੇਖੀ ਕਿੱਡਾ ਘੱਗ ਪੈਣਾ।
ਉਹੀ ਕਹਿੰਦਾ ਜੇ ਭੁਲੇਖੇ ਦਾ ਪੈਰ ਗਿਰ ਜਾਵੇ।
ਜੇ ਤਾਂ ਮੀਂਹ ਨਹੀਂ ਪਏ, ਜੇ ਮੀਂਹ ਪਏ ਨਾ ਭਰ ਕੇ ਇਹ ਦੇਖੀ ਕਿ ਕਿਹੜੇ ਘਾਗੁੜ ਤੇ ਆਏ ਹੁਣ ਤੇ
ਹਾਂ
ਹੂੰ
ਟੋਕਰੇ ਟੋਕਰੇ ਜਿੱਡੇ ਤਾਂ
ਉਹੀ ਤਾਂ ਚੱਕਰ ਆ।
ਦੇਖ ਲੈ ਬਹੁਤ
ਬਹੁਤ ਹੈ।
ਚਲੋ ਠੀਕ ਆ ਜੀ, ਫਿਰ
ਆ।
ਚੰਗਾ ਜੀ, ਮਿਲਦੇ ਜੀ ਸਵੇਰ ਨੂੰ।
ਵੀਡੀਓ ਵੀ ਕਰਦੇ ਆ ਸਮਾਪਤ ਅੱਜ ਦੀ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।